ਏਅਰ ਕੈਬ ਸ਼ੁਰੂ ਹੋਣ ਜਾ ਰਹੀ ਹੈ, ਲੋਕ ਜਿਹੜਾ ਸੜਕਾਂ ਤੇ ਟਰੈਵਲ ਕਰਦੇ ਉਹ ਹਵਾ 'ਚ ਉੱਡਦੇ ਨਜ਼ਰ ਆਉਣਗੇ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਇਹ ਐਕਚੁਅਲੀ ਮੈਂ ਜਦੋਂ ਵੀ ਇਸ ਕਨਸੈਪਟ ਨੂੰ ਦੇਖਦਾ, ਮੈਂ ਅ, ਇਸ ਕਨਸੈਪਟ ਦਾ ਨਾਮ ਹੈਗਾ ਐਡਵਾਂਸਡ ਏਅਰ ਮੋਬਿਲਿਟੀ। ਕਿ ਅ, ਮੈਂ ਅ, ਅ, ਵਿਕਰਮ ਜੀ, ਕਦੀ ਵੀ ਜਦੋਂ ਵੀ ਦੇਖਦਾ ਇਸ ਨੂੰ ਦੇਖਦਾ ਨਾ, ਕੋਈ ਇਹ ਬਹੁਤ ਵੱਡੀ ਰੈਵੋਲੂਸ਼ਨ ਵਾਲਾ ਪਾਰਟ ਨਹੀਂ ਮੈਂ ਸਮਝਦਾ, ਕਿਉਂਕਿ ਇਹ ਐਵੋਲੂਸ਼ਨ ਹੈ। ਜਿਵੇਂ ਆਪਾਂ ਪਹਿਲਾਂ ਤੁਰਦੇ ਹੁੰਦੇ ਸੀ, ਫਿਰ ਆਪਣਾ ਇੰਜਨ ਬਣ ਗਿਆ, ਫਿਰ ਗੱਡੀਆਂ ਆ ਗਈਆਂ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਇੱਕ ਤਰਫ ਚੜ੍ਹਦੇ ਪੰਜਾਬ ਦੇ ਅੰਦਰ ਜਿਹੜੀ ਚੜ੍ਹਦੇ ਪੰਜਾਬ ਦੀ ਸਿਆਸਤ ਹੈ, ਉੱਥੇ ਲੈ ਕੇ ਚੀਜ਼ਾਂ ਹਲਚਲ ਦੇ ਵਿੱਚ ਨੇ, ਤੇ ਦੂਸਰੀ ਤਰਫ ਪੰਜਾਬ ਵਾਸਤੇ ਇੱਕ ਵੱਡੀ ਖੁਸ਼ਖਬਰੀ ਵੀ, ਇੱਕ ਵੱਡੀ ਅਚੀਵਮੈਂਟ ਵੀ ਹੈ ਕਿ ਆਉਣ ਵਾਲੇ ਕੁਝ ਸਮੇਂ ਦੇ ਅੰਦਰ ਏਅਰ ਟੈਕਸੀਆਂ ਸਾਨੂੰ ਪੰਜਾਬ ਦੇ ਅੰਦਰ ਨਜ਼ਰ ਆਉਣਗੀਆਂ। ਲੋਕ ਜਿਹੜੇ ਸੜਕਾਂ ਤੇ ਸਫ਼ਰ ਕਰਦੇ ਸੀ, ਉਹ ਸਾਨੂੰ ਹਵਾ ਦੇ ਅੰਦਰ ਸਫ਼ਰ ਕਰਦੇ ਹੋਏ ਨਜ਼ਰ ਆਉਣਗੇ। ਬਹੁਤ ਵੱਡੀ ਅਪਡੇਟ ਹੈ, ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਖਬਰ ਬਹੁਤ ਵਾਇਰਲ ਹੋਈ ਕਿ ਦੁਬਈ ਏਅਰ ਟੈਕਸੀ ਸਰਵਿਸ ਸ਼ੁਰੂ ਕਰਨ ਜਾ ਰਿਹਾ, ਯਾਨੀ ਕਿ ਜਿਹੜਾ ਟ੍ਰੈਫਿਕ ਸੜਕਾਂ ਤੇ ਹੈ ਉਹ ਬਹੁਤ ਘਟ ਜਾਏਗਾ ਔਰ ਲੋਕ ਏਅਰ ਟੈਕਸੀ ਨੂੰ ਯੂਜ਼ ਕਰਨਗੇ। ਪਰ ਜੇ ਅਸੀਂ ਸੋਚੀਏ ਕਿ ਇਹ ਚੀਜ਼ ਸਾਡੇ ਮੁਲਕ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਵੀ ਸੰਭਵ ਹੈ, ਤਾਂ ਬਿਲਕੁਲ ਸੰਭਵ ਹੈ। ਦੁਬਈ ਦੇ ਪੈਰਲਲ ਹੀ ਅਸੀਂ ਦੇਖੀਏ ਤਾਂ ਸਾਡੇ ਮੁਲਕ ਦੇ ਵਿੱਚ ਵੀ ਡਿਵੈਲਪਮੈਂਟ ਹੋ ਰਹੀ ਹੈ, ਉਹ ਇਸ ਤਰੀਕੇ ਨਾਲ, ਕਿਉਂਕਿ ਮੇਰੇ ਪਿੱਛੇ ਜਿਹੜਾ ਇੱਕ ਮਾਡਲ ਪਿਆ ਹੋਇਆ ਹੈ ਉਹ ਵੀ ਏਅਰ ਕੈਬ ਕਹਿ ਸਕਦੇ ਹੋ ਤੁਸੀਂ ਉਹਨੂੰ, ਔਰ ਏਅਰ ਐਂਬੂਲੈਂਸ ਦੇ ਤੌਰ ਤੇ ਵੀ ਇਹ ਵਰਤਿਆ ਜਾਏਗਾ। ਪਰ ਇਹ ਕਦੋਂ ਤੱਕ ਵਰਤਿਆ ਜਾਏਗਾ? ਕਿਉਂਕਿ ਜ਼ਿਆਦਾ ਲੰਬਾ ਟਾਈਮ ਨਹੀਂ ਅ, ਇਸ ਦਾ ਇੰਤਜ਼ਾਰ ਕਰਨਾ ਪਏਗਾ। ਕੁਝ ਹੀ ਸਾਲਾਂ ਤੱਕ ਏਅਰ ਕੈਬ ਚੰਡੀਗੜ੍ਹ ਦੇ ਵਿੱਚ, ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਚੱਲਦੀ ਹੋਈ ਤੁਹਾਨੂੰ ਨਜ਼ਰ ਆਏਗੀ। ਕੰਪਨੀ ਦਾ ਨਾਂ ਨਲਵਾ ਐਰੋ ਹੈ। ਅਸੀਂ ਇਹਨਾਂ ਦੀ ਕੋਈ ਮਸ਼ਹੂਰੀ ਨਹੀਂ ਕਰਨ ਆਏ, ਪਰ ਅਸੀਂ ਇਹ ਦਿਖਾਉਣ ਆਏ ਤੁਹਾਨੂੰ ਕਿ ਵਾਕਈ ਸਾਡੇ Punjab ਦੇ ਲੋਕ ਵੀ ਕਿੰਨੀ ਐਡਵਾਂਸ ਸੋਚਦੇ ਆ। ਔਰ ਇਹਨਾਂ ਦਾ ਪਿਛੋਕੜ ਜਿਹੜਾ ਕੁਲਜੀਤ ਸੰਧੂ ਹੁਣਾਂ ਨਾਲ ਮਿਲਾਵਾਂਗੇ, ਜੋ ਓਨਰ ਨੇ ਇਹਨਾਂ ਦੇ, ਔਰ ਬਕਾਇਦਾ ਉਹਨਾਂ ਨੇ ਕਾਢ ਕੱਢੀ ਹੈ, ਪਿਛਲੇ ਕਈ ਸਾਲਾਂ ਤੋਂ ਵਰਕ ਕਰ ਰਹੇ ਨੇ। ਸੰਧੂ ਸਾਹਿਬ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਹਨਾਂ ਦਾ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋਇਆ ਕਿ ਗੋਰੇ ਆ ਕੇ ਕੰਮ ਕਰ ਰਹੇ ਨੇ ਇੰਡੀਆ ਦੇ ਵਿੱਚ, ਉਹ ਗੋਰੇ ਨਾਲ ਵੀ ਮਿਲਾਵਾਂਗੇ ਤੁਹਾਨੂੰ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋ ਪੰਜਾਬ ਟੀਵੀ ਤੇ, ਔਰ ਸਭ ਤੋਂ ਪਹਿਲਾਂ ਤੁਸੀਂ ਵਧਾਈ ਦੇ ਪਾਤਰ ਵੀ ਹੋ ਇਸ ਚੀਜ਼ ਨੂੰ ਲੈ ਕੇ ਕਿ ਬਹੁਤ ਸ਼ਾਨਦਾਰ ਕਨਸੈਪਟ ਤੁਸੀਂ ਲੈ ਕੇ ਆ ਰਹੇ ਹੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਭ ਤੋਂ ਪਹਿਲਾਂ ਤਾਂ ਸਾਡੇ ਅੱਜ ਆਫਿਸ ਵਿੱਚ ਆਏ, ਪ੍ਰੋ ਚੈਨਲ ਦਾ ਬਹੁਤ ਹੀ ਧੰਨਵਾਦ ਸਾਡਾ।
ਅੱਛਾ, ਇੱਕ ਕਨਸੈਪਟ ਮੈਨੂੰ ਸਮਝਾਓ ਸਭ ਤੋਂ ਪਹਿਲਾਂ। ਮੈਂ ਪਿਛਲੇ ਦਿਨ ਨਾ ਖਬਰ ਪੜ੍ਹੀ ਕਿ ਦੁਬਈ ਦੇ ਵਿੱਚ ਵੀ ਏਅਰ ਟੈਕਸੀ ਸ਼ੁਰੂ ਹੋਣ ਜਾ ਰਹੀ ਹੈ, ਏਅਰ ਕੈਬ ਸ਼ੁਰੂ ਹੋਣ ਜਾ ਰਹੀ ਹੈ, ਪਰ ਤੁਸੀਂ ਤਾਂ ਕਮਾਲ ਕਰਤੀ, ਤੁਸੀਂ ਵੀ ਕਹਿਤਾ ਕਿ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵੀ ਏਅਰ ਕੈਬ ਸ਼ੁਰੂ ਹੋਣ ਜਾ ਰਹੀ ਹੈ, ਲੋਕ ਜਿਹੜਾ ਸੜਕਾਂ ਤੇ ਟਰੈਵਲ ਕਰਦੇ ਉਹ ਹਵਾ 'ਚ ਉੱਡਦੇ ਨਜ਼ਰ ਆਉਣਗੇ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਇਹ ਐਕਚੁਅਲੀ ਮੈਂ ਜਦੋਂ ਵੀ ਇਸ ਕਨਸੈਪਟ ਨੂੰ ਦੇਖਦਾ, ਮੈਂ ਅ, ਇਸ ਕਨਸੈਪਟ ਦਾ ਨਾਮ ਹੈਗਾ ਐਡਵਾਂਸਡ ਏਅਰ ਮੋਬਿਲਿਟੀ। ਕਿ ਅ, ਮੈਂ ਅ, ਅ, ਵਿਕਰਮ ਜੀ, ਕਦੀ ਵੀ ਜਦੋਂ ਵੀ ਦੇਖਦਾ ਇਸ ਨੂੰ ਦੇਖਦਾ ਨਾ, ਕੋਈ ਇਹ ਬਹੁਤ ਵੱਡੀ ਰੈਵੋਲੂਸ਼ਨ ਵਾਲਾ ਪਾਰਟ ਨਹੀਂ ਮੈਂ ਸਮਝਦਾ, ਕਿਉਂਕਿ ਇਹ ਐਵੋਲੂਸ਼ਨ ਹੈ। ਜਿਵੇਂ ਆਪਾਂ ਪਹਿਲਾਂ ਤੁਰਦੇ ਹੁੰਦੇ ਸੀ, ਫਿਰ ਆਪਣਾ ਇੰਜਨ ਬਣ ਗਿਆ, ਫਿਰ ਗੱਡੀਆਂ ਆ ਗਈਆਂ। ਹੁਣ ਟ੍ਰੈਫਿਕ ਇੰਨਾ ਵੱਧ ਗਿਆ ਕਿ ਅਪਰੋਕਸੀਮੇਟਲੀ ਪਿਛਲੇ ਦਸ ਪੰਦਰਾਂ ਸਾਲਾਂ ਦੇ ਵਿੱਚ ਆਪਣੇ ਗੱਡੀਆਂ ਜਿਹੜੀਆਂ ਨੇ ਕਿ ਸੜਕਾਂ ਉੱਤੇ ਦੁੱਗਣੀਆਂ ਹੋ ਗਈਆਂ ਨੇ ਔਰ ਅਗਲੇ ਹੋਰ ਦੁ- ਵੱਧਦੀਆਂ ਜਾ ਰਹੀਆਂ ਨੇ। ਪਰ ਇਹ ਸਭ ਸਮੱਸਿਆ ਦਾ ਹੱਲ ਕੀ ਹੈ? ਤਾਂ ਮੈਨੂੰ ਇਹ ਲੱਗਦਾ ਹੈ ਵੀ ਹੁਣ ਆਪਣੇ ਕੋਲ ਕੋਈ ਤਰੀਕਾ ਨਹੀਂ ਹੈਗਾ ਤੇ ਇਹੀ ਇੱਕ ਵੇ ਆਊਟ ਹੈ ਕਿ ਏਅਰ ਸਪੇਸ ਨੂੰ ਯੂਜ਼ ਕੀਤਾ ਜਾਵੇ ਤੇ ਇਹ ਚੀਜ਼ਾਂ ਨੂੰ ਅਸੀਂ ਆਪਦੀਆਂ ਇੱਕ ਹਕੀਕਤ ਦੇ ਤੌਰ ਤੇ ਲੈ ਕੇ ਆਈਏ।
ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਦਿਖਾਈਏ ਕਿ ਕਿ- ਕਿਸ ਤਰੀਕੇ ਨਾਲ ਇਹ ਵਰਕ ਕਰੇਗਾ ਏਅਰ ਕੈਬ। ਇਹ ਏਅਰ ਕੈਬ ਦਾ ਮਾਡਲ ਹੈ ਇਹ?
ਹਾਂਜੀ, ਇਹ ਇਹ ਏਅਰ ਕੈਬ ਦਾ ਅ, ਚੌਥਾ ਹਿੱਸੇ ਦਾ ਮਾਡਲ ਹੈ, ਇੱਕ ਚਾਰ ਕਹਿੰਦੇ ਆ ਅਸੀਂ ਇਹਨੂੰ। ਸੋ ਇਹ ਇਲੈਕਟ੍ਰਿਕ ਹੁੰਦਾ, ਸਭ ਤੋਂ ਪਹਿਲੀ ਤਾਂ ਵੱਡੀ ਗੱਲ ਇਹ ਹੈਗੀ ਹੈ ਜੀ। ਇਹਦੇ ਵਿੱਚ ਮਲਟੀਪਲ ਇਹ ਪ੍ਰੋਪੈਲਰਸ ਹੁੰਦੇ ਨੇ, ਠੀਕ ਹੈ, ਜਿਵੇਂ ਇਹਦੇ ਤੇ ਲੱਗੇ ਹੋਏ ਨੇ, ਅ, ਆਪਾਂ ਕੰਮ ਕਰਨਗੇ। ਇਹ ਇੰਨਾ ਜ਼ਿਆਦਾ ਸੇਫ ਤੇ ਰਿਡੰਡੈਂਟ ਹੋਏਗਾ ਕਿ ਜਦੋਂ ਇਹ ਉੱਡੇਗਾ, ਇਸ ਦੇ ਪ੍ਰੋਪੈਲਰ ਥੱਲੇ ਹੋ ਜਾਣਗੇ ਤੇ ਫਿਰ ਇਹ ਉੱਪਰ ਮੂਵ ਕਰੇਗਾ। ਤੇ ਇਹਦੇ ਵਿੱਚ ਸੇਫਟੀ ਕੰਸਰਨਸ ਨੇ ਔਰ ਇਹਦੇ ਵਿੱਚ ਦੇਖੋ, ਤੁਸੀਂ ਥੱਲੇ ਦੇਖੋਗੇ ਤਾਂ ਇਹਦੇ ਵਿੱਚ ਪੰਜ ਬੰਦਿਆਂ ਦੀ ਸੀਟਿੰਗ ਦਾ ਅ, ਅ, ਸਨੇ ਪਾਇਲਟ ਅਸੀਂ ਬਿਠਾ ਸਕਦੇ ਹਾਂ। ਪਲੱਸ ਇਸ ਨੂੰ ਐਜ਼ ਅ ਏਅਰ ਐਂਬੂਲੈਂਸ ਵਰਤ ਸਕਦੇ ਹਾਂ, ਕਿਉਂਕਿ ਇੱਕ ਸਰਕਾਰੀ ਰਿਪੋਰਟ ਦੇ ਮੁਤਾਬਿਕ ਹਰ ਰੋਜ਼ ਪੰਜ ਸੌ ਦੇ ਕਰੀਬ ਬੰਦੇ ਦੀ ਡੈਥ ਹੁੰਦੀ ਹੈ ਇੰਡੀਆ ਦੇ ਹਾਈਵੇਜ਼ ਦੇ ਉੱਤੇ। ਤਾਂ ਇਹ ਬਹੁਤ ਵੱਡੀ ਜ਼ਰੂਰਤ ਹੈ ਇਸ ਸਮੇਂ ਮੁਲਕ ਨੂੰ, ਪੰਜਾਬ ਨੂੰ।
ਅੱਛਾ, ਲੋਕ ਹੋਰ ਵੀ ਵੈਸੇ ਐਡਵਾਂਸ ਹੋਣਾ ਚਾਹੁੰਦੇ ਕਿ ਅਸੀਂ ਅ, ਜਿਹੜਾ ਟਰੈਵਲ ਟਾਈਮ ਆ, ਟ੍ਰੈਫਿਕ ਜ਼ਿਆਦਾ ਹੋਣ ਕਰਕੇ ਟਰੈਵਲ ਟਾਈਮ ਬਹੁਤ ਜ਼ਿਆਦਾ ਹੁੰਦਾ, ਟਰੈਵਲ ਟਾਈਮ ਘੱਟ ਜੇ ਸਾਡਾ, ਔਰ ਇਸ ਚੀਜ਼ ਨੂੰ ਦੇ ਨਾਲ ਵੀ ਫਿਰ ਬਹੁਤ ਅ, ਕਹਿ- ਕਿਹਾ ਜਾ ਸਕਦਾ ਕਾਰਗਰ ਸਾਬਤ ਹੋਏਗੀ ਇਹ ਚੀਜ਼।
ਬਿਲਕੁਲ ਜੀ, ਅ, ਅ, ਘੰਟਿਆਂ ਦੇ ਸਫ਼ਰ ਤੁਹਾਡੇ ਮਿੰਟਾਂ 'ਚ ਹੋ ਸਕਦੇ ਨੇ। ਮੈਂ ਕਹਾਂ ਸਾਢੇ ਤਿੰਨ ਸੌ ਕਿਲੋਮੀਟਰ ਦੀ ਸੀ ਸਪੀਡ ਹੈ, ਠੀਕ ਹੈ, ਤੇ ਤੁਸੀਂ ਜੇ ਇੱਥੋਂ ਚੰਡੀਗੜ੍ਹ ਤੋਂ ਜਾਣਾ ਹੈ ਅੰਮ੍ਰਿਤਸਰ ਦੀ ਜੇ ਮੈਂ ਗੱਲ ਕਰਾਂ, ਤਾਂ ਤੁਸੀਂ ਉਹ ਜਿਹੜਾ ਬਹੁਤ ਪੰਜ ਚਾਰ ਪੰਜ ਛੇ ਘੰਟਿਆਂ ਦਾ ਸਫ਼ਰ ਹੈ, ਤਾਂ ਉਹ ਬਹੁਤ ਜਲਦੀ ਆਪਾਂ ਕਵਰ ਕਰ ਸਕਦੇ ਹਾਂ। ਤੇ ਵਿਦਇਨ ਸਿਟੀ ਤਾਂ ਟ੍ਰੈਫਿਕ ਫਸਣ ਦੀ ਲੋੜ ਹੀ ਨਹੀਂ, ਘੰਟਿਆਂ ਘੰਟਿਆਂ ਤੇ ਤੁਹਾਡੇ ਪੰਜ ਸੱਤ ਦਸ ਮਿੰਟਾਂ ਦੇ ਵਿੱਚ ਹੀ ਆਪਾਂ ਕਵਰ ਕਰ ਲਾਂਗੇ।
ਕਦੋਂ ਤੱਕ ਇਹ ਸਾਨੂੰ ਚੰਡੀਗੜ੍ਹ ਦੇ ਵਿੱਚ ਚੱਲਦਾ ਨਜ਼ਰ ਆਊਗਾ ਏਅਰ ਕੈਬ? ਜਿਵੇਂ ਆਮ ਤੌਰ ਤੇ ਹੁਣ ਊਬਰ ਚੱਲਦੀ ਹੈ, ਇਨਡਰਾਈਵ ਚੱਲਦੀ ਹੈ, ਉਹਦੇ ਤੇ ਕੈਬਸ, ਗੱਡੀਆਂ, ਕਾਰਾਂ ਚੱਲਦੀਆਂ ਨੇ, ਇਹ ਕਦੋਂ ਤੱਕ ਸਾਨੂੰ ਚੰਡੀਗੜ੍ਹ ਦੀ ਹਵਾ ਦੇ ਵਿੱਚ, ਚੰਡੀਗੜ੍ਹ ਦੇ ਅਸਮਾਨ 'ਚ ਉੱਡਦਾ ਨਜ਼ਰ ਆਊਗਾ ਜਾਂ ਪੰਜਾਬ 'ਚ?
ਹਾਂਜੀ, ਬੜੀ ਉਮੀਦ ਹੈ ਕਿ ਦੋ ਹਜ਼ਾਰ ਸਤਾਈ ਅਠਾਈ ਤੱਕ ਅਸੀਂ ਇਸ ਨੂੰ ਮਾਰਕੀਟ ਦੇ ਵਿੱਚ ਉਤਾਰ ਦੇਵਾਂਗੇ। ਹੁਣ ਇੱਕ ਡਿਵੈਲਪਮੈਂਟ ਸਟੇਜ ਹੈ, D G C A ਦੇ ਵੱਲੋਂ ਸਾਡੀ ਐਪਲੀਕੇਸ਼ਨਸ ਨੂੰ ਐਕਸੈਪਟ ਕਰ ਲਿਆ ਗਿਆ ਔਰ ਬਹੁਤ ਅਪਰੂਵਲਸ ਪ੍ਰੋਸੈਸਿੰਗ ਦੇ ਵਿੱਚ ਫਾਸਟ ਵਿੱਚ ਮੂਵ ਹੋ ਰਹੀਆਂ ਨੇ। ਤੋ ਇਨ ਸ਼ਾਰਟ ਜੇ ਮੈਂ ਕਹਾਂ ਤਾਂ ਬਸ ਜ਼ਿਆਦਾ ਦੂਰ ਨਹੀਂ ਹੈ, ਦੋ ਤਿੰਨ ਸਾਲਾਂ ਦੀ ਹੀ ਖੇਡ ਹੈ ਕਿ ਇਹ ਤੁਹਾਨੂੰ ਦਿਸ ਜਾਣਗੇ ਮਾਰਕੀਟ ਦੇ ਵਿੱਚ।
ਅੱਛਾ, ਦੋ ਤਿੰਨ ਸਾਲਾਂ 'ਚ ਲੋਕ ਜਿਹੜੇ ਆ, ਦੋ ਤਿੰਨ ਸਾਲ ਹੋਰ ਇੰਤਜ਼ਾਰ ਕਰਨ Punjab ਦੇ ਲੋਕ।
ਹਾਂਜੀ, ਬਿਲਕੁਲ ਇੰਨਾ ਹੀ ਹੈ ਬਸ। ਮੈਨੂੰ ਲੱਗਦਾ ਸਭ ਤੋਂ ਪਹਿਲਾਂ ਜਿਹੜਾ ਇਹਦਾ ਲਾਂਚ ਹੋਏਗਾ, ਜਿਹਨੂੰ ਮੈਂ ਪਰਸਨਲੀ ਤੌਰ ਤੇ ਮੰਨਦਾ ਹੈ ਏਅਰ ਐਂਬੂਲੈਂਸ ਦੇ ਤੌਰ ਦੇ ਉੱਤੇ, ਇਹ ਟੈਕਸੀ ਦੇ ਪੈਰਲਲ ਨਾਲ ਚੱਲੇਗੀ।
ਅੱਛਾ, ਏਅਰ ਐਂਬੂਲੈਂਸ ਦੇ ਤੌਰ ਤੇ, ਯਾਨੀ ਕਿ ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ, ਕੋਈ ਜ਼ਿਆਦਾ ਬਿਮਾਰ ਹੈ, ਉਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਣਾ, ਤਾਂ ਉਹਦੇ ਤੌਰ ਤੇ ਇਹਨੂੰ ਤੁਸੀਂ ਲਾਂਚ ਕਰੋਗੇ ਇੱਕ ਵਾਰ?
ਹਾਂਜੀ, ਆਪਣੇ ਸਾਰਿਆਂ ਦੀ ਹੈਲਥ ਇੰਸ਼ੋਰੈਂਸ ਦੇ ਵਿੱਚ ਨਾ ਏਅਰ ਲਿਫਟ ਕਵਰਡ ਹੁੰਦਾ, ਪਰ ਤਰਾਸਦੀ ਇਹ ਆ ਵਿਕਰਮ ਜੀ, ਜੋ ਅਸੀਂ ਮੈਂ ਹੈਰਾਨ ਹੋ ਗਿਆ ਦੇਖ ਕੇ ਕਿ ਆਪਣੇ ਇੰਡੀਆ ਦੇ ਕੋਲ ਸਿਰਫ ਢਾਈ ਸੌ ਹੈਲੀਕਾਪਟਰ ਹੀ ਹੈ ਬਸ, ਔਰ ਸਿਵਲ ਹੈਲੀਕਾਪਟਰ ਦੀ ਗੱਲ ਕਰ ਰਹੇ, ਔਰ ਇੱਕ ਪੁਆਇੰਟ ਚਾਰ ਬਿਲੀਅਨ ਪੋਪੂਲੇਸ਼ਨ ਹੈ ਜਾਂ ਪੰਜਾਬ ਦੀ ਤਿੰਨ ਕਰੋੜ ਦੀ ਆਬਾਦੀ ਹੈ। ਤੇ ਇਹ ਸਾਰੇ ਨੂੰ ਕਵਰ ਅਪ ਕਰਨ ਵਾਸਤੇ, ਕਿਉਂਕਿ ਜਦੋਂ ਐਕਸੀਡੈਂਟ ਹੋ ਜਾਂਦਾ ਹੈ ਉਦੋਂ ਇੱਕ ਸਕਿੰਟ, ਇੱਕ ਮਿੰਟ ਦੀ ਬਹੁਤ ਅਹਿਮੀਅਤ ਹੁੰਦੀ ਹੈ। ਉ- ਉਦੋਂ ਉਦੋਂ ਕਿਤੇ ਤਾਂ ਤੁਸੀਂ ਟ੍ਰੈਫਿਕ ਦੇ ਵਿੱਚ ਤੁਹਾਡੀ ਏਅਰ ਐਂਬੂਲੈਂਸ ਫਸ ਜਾਵੇ ਜਾਂ ਕਿਸੇ ਉਹ ਦੇਰ ਪਹੁੰਚਣ 'ਚ ਹੋ ਜਾਵੇ, ਤਾਂ ਅਸੀਂ ਬਹੁਤ ਸਾਰੀਆਂ ਜਾਨਾਂ ਬਚਾ ਸਕਦੇ ਹਾਂ। ਗੁਰੂ ਮਹਾਰਾਜ ਦੀ ਬਾਕੀ ਤਾਂ ਸਾਖ ਪਰਮਾਤਮਾ ਨੇ ਬਖਸ਼ੇ ਨੇ।
ਅੱਛਾ, ਇਹ ਕਿਵੇਂ ਵਰਕ ਕਰੇਗਾ ਕੁਲਜੀਤ ਜੀ? ਮੈਂ ਇਹ ਚਾਹੁੰਦਾ ਜ਼ਰੂਰ ਤੁਸੀਂ ਇੱਕ ਵਾਰ ਜੇ ਸਮਝਾਓ ਤਾਂ ਵਧੀਆ ਹੋਏਗਾ ਕਿ ਕਿਸ ਤਰੀਕੇ ਨਾਲ ਵਰਕ ਕਰੇਗਾ ਔਰ ਸੇਫ ਕਿੰਨਾ ਕੁ ਹੋਏਗਾ, ਕਿਉਂਕਿ ਆਮ ਤੌਰ ਤੇ ਜੇ ਇਹ ਨਾ ਹੋਵੇ ਕਿ ਬੰਦਾ ਹਵਾ ਦੇ ਵਿੱਚ ਇਹ ਉੱਡ ਰਿਹਾ ਔਰ ਇਹਦੇ ਜਿਹੜਾ ਪੰਖੇ ਕੰਮ ਕਰਨਾ ਬੰਦ ਕਰਨ ਔਰ ਬੰਦੇ ਅਸਮਾਨ ਚੋਂ ਆ ਜਾਣ ਸਿੱਧਾ ਥੱਲੇ।
ਨਹੀਂ, ਇਹੀ ਚੀਜ਼ ਹੈ। ਦੇਖੋ ਤੁਸੀਂ ਧਿਆਨ ਦੇ ਨਾਲ, ਥੱਲੇ ਜਾ ਰਹੇ ਨੇ ਇਹਦੇ ਸਾਰੇ ਪੰਖ, ਠੀਕ ਹੈ। ਜਦੋਂ ਇਹਨੇ ਟੇਕ ਆਫ ਕਰਨਾ ਹੈ, ਇਹ ਸਾਰੇ ਥੱਲੇ ਨੂੰ ਹੋਣਗੇ, ਠੀਕ ਹੈ। ਜਿਵੇਂ ਜਿਵੇਂ ਇਹ ਟੇਕ ਆਫ ਕਰੇਗਾ, ਇਹ ਅੱਗੇ ਪੋਜੀਸ਼ਨ ਲੈ ਲੈਣਗੇ। ਤੁਸੀਂ ਦੇਖੋ ਨਾ ਕਿੰਨੇ ਮਲਟੀਪਲ ਪੰਖੇ ਨੇ ਇਹਦੇ ਵਿੱਚ, ਤਕਰੀਬਨ ਬਾਰਾਂ ਦੇ ਕਰੀਬ ਲੱਗੇ ਹੋਏ ਨੇ। ਜੇ ਅਸੀਂ ਇੱਥੋਂ ਤੱਕ ਇਹਦੀ ਟੈਸਟਿੰਗ ਕਰਕੇ ਦਵਾਂਗੇ ਕਿ ਜੇ ਇਹਦੇ ਪੰਜਾਹ ਪਰਸੈਂਟ, ਚਲੋ ਅਸੀਂ ਪ੍ਰੋਪੈਲਰਸ ਕਹਿੰਦੇ ਆਪਾਂ ਪੱਖੇ ਕਹਿ ਸਕਦੇ ਹਾਂ, ਫੇਲ ਵੀ ਹੋ ਜਾਏ ਫਿਰ ਵੀ ਇਹ ਕ੍ਰੈਸ਼ ਨਹੀਂ ਕਰੇਗਾ। ਹੈਲੀਕਾਪਟਰ ਨਾਲ ਤੁਸੀਂ ਕੰਪੇਅਰ ਕਰ ਲਓ, ਹੈਲੀਕਾਪਟਰ ਦੇ ਕੋਲ ਇੱਕ ਪੱਖਾ, ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈ। ਇਹਦੇ ਵਿੱਚ ਇਹਦੀ ਸੇਫਟੀ ਅਸੀਂ ਸਾਡਾ ਜੋ ਮੰਨਣਾ ਹੈ ਇੱਕ ਇਨ ਬਿਲੀਅਨ ਕ੍ਰੈਸ਼ ਰੇਸ਼ੋ ਤੇ ਟੈਸਟ ਕਰਕੇ ਦਵਾਂਗੇ ਅਸੀਂ। ਹਾਂਜੀ।
ਓਕੇ, ਪਰ ਪੈਰਾਸ਼ੂਟ ਵੀ ਸਾਰਾ, ਯਾਨੀ ਕਿ ਸੇਫਟੀ ਲਿਹਾਜ਼ ਤੋਂ ਤੋਂ ਬਿਨਾਂ ਤਾਂ, ਚੈਕਿੰਗ ਤੋਂ ਬਿਨਾਂ ਤਾਂ ਅਲਾਉ ਹੀ ਨਹੀਂ, ਤੁਹਾਨੂੰ ਪਰਮਿਸ਼ਨ ਹੀ ਨਹੀਂ ਮਿਲ ਪਾਉਣੀ।
ਹਾਂਜੀ ਬਿਲਕੁਲ, ਡੀਜੀਸੀਏ ਦੇ ਜੋ ਰੂਲ ਨੇ ਔਰ ਡੀਜੀਸੀਏ ਵੀ ਜੋ ਰੂਲ ਨੇ, ਜਿਵੇਂ ਆਪਣੇ ਤੇ ਡੀਜੀਸੀਏ ਇੰਡੀਆ ਦੇ ਵਿੱਚ, ਐਫ ਏ ਅਮਰੀਕਾ ਦੇ ਵਿੱਚ ਹੈ, ਆਇਸਾ ਯੂਰਪ ਦੇ ਵਿੱਚ, ਉਹ ਸਾਰੀਆਂ ਇਹਨਾਂ ਦੇ ਰੈਗੂਲੇਸ਼ਨ ਸਭ ਸੇਮ ਨੇ। ਸੋ ਇਹ ਗਲੋਬਲ ਪ੍ਰੋਜੈਕਟ ਬਣੇਗਾ in terms of safety and everything, ਜੋ ਉਸ ਇੰਟਰਨੈਸ਼ਨਲ ਗਾਈਡਲਾਈਨਸ ਨੂੰ ਧਿਆਨ 'ਚ ਰੱਖ ਕੇ ਬਣਾਇਆ ਜਾਵੇਗਾ।
ਇਹਦਾ ਫਿਰ ਅੱਡ ਰੂਟ ਹੋਏਗਾ ਜਿਸ ਤਰੀਕੇ ਨਾਲ, ਜਾਂ ਤੁਸੀਂ ਕੀ ਹੁਣ ਤੱਕ, ਜਾਂ ਮੈਂ ਥੋੜਾ ਜਿਹਾ ਕਾਫੀ ਐਡਵਾਂਸ ਦੇ ਵਿੱਚ ਪਹਿਲਾਂ ਹੀ ਪੁੱਛ ਰਿਹਾ ਤੁਹਾਨੂੰ, ਉਹਦੇ ਤੇ ਸ਼ਾਇਦ ਵਰਕ ਕਰਨਾ ਹੋਊਗਾ ਜੇ, ਜਿਵੇਂ ਆਮ ਤੌਰ ਤੇ ਮੈਪ, ਗਲੀਆਂ ਹਨਾ, ਔਰ ਜਾਂ ਹਵਾਈ ਪੱਟੀ ਦਾ ਅਸੀਂ ਜ਼ਿਕਰ ਕਰਦੇ ਹਾਂ ਕਿ ਹਵਾਈ ਜਹਾਜ਼ ਨੇ ਕਿਹੜੀ ਦਿਸ਼ਾ 'ਚ ਜਾਣਾ, ਇਹਦਾ ਵੀ ਫਿਰ ਵੱਖਰਾ ਰੂਟ ਚੁਣਿਆ ਜਾਊਗਾ ਕਿ ਚੰਡੀਗੜ੍ਹ 'ਚ ਕਿਹੜੇ ਸੈਕਟਰ ਤੋਂ ਕਿਹੜੇ ਸੈਕਟਰ ਤੱਕ ਜਾਣਾ ਤਾਂ ਆਹ ਰੂਟ ਹੋਊਗਾ?
ਹਾਂਜੀ, ਇਹਦੇ ਵਿੱਚ ਨਾ ਜੋ ਹੁਣ ਤੱਕ ਦਾ ਜੋ ਪਲੈਨਿੰਗ ਚੱਲ ਰਹੀ ਹੈ ਸਰਕਾਰਾਂ ਦੀ, ਡੀਜੀਸੀਏ ਦੀ, ਉਹਦੇ ਵਿੱਚ ਇਹ ਪਲਾਨ ਕੀਤਾ ਜਾ ਰਿਹਾ ਕਿ ਏਅਰ ਰੂਟਸ ਡਿਫਾਈਨ ਹੋਣਗੇ। ਏਅਰ ਰੂਟ ਵੀ ਲਾ ਲਓ ਵੀ ਏਅਰ ਪੱਟੀਆਂ, ਹਵਾਈ ਪੱਟੀਆਂ ਜਿਹਦੇ ਵਿੱਚ ਇਹਨਾਂ ਦੇ ਬਣਾਏ ਜਾਣਗੇ, ਕਿਉਂਕਿ ਇਹ ਕੋਈ ਇੱਕ ਤੇ ਦੋ ਨੇ ਨਹੀਂ ਉੱਡਣਾ, ਇਹਨੇ ਹਜ਼ਾਰਾਂ ਸੌਆਂ ਤੋਂ ਫਿਰ ਸਮੇਂ ਦੇ ਨਾਲ ਨਾਲ ਵੱਧਦੇ ਜਾਣਾ ਨੰਬਰ ਇਹਦੇ ਵਿੱਚ। ਤਾਂ ਬੜਾ ਸੇਫ ਡਿਜ਼ਾਈਨ ਹੋਵੇਗਾ ਔਰ ਇਹ ਆਟੋਨੋਮਸ ਫਲਾਈਟ ਵੀ ਲਵੇਗਾ ਬਿਨਾਂ ਪਾਇਲਟ ਤੋਂ।
ਅੱਛਾ।
ਹਾਂਜੀ, ਕਿਉਂਕਿ ਇਹ ਜੋ ਡੀਜੀਸੀਏ ਦੇ ਰੂਲਸ ਲਾਏ ਨੇ, ਉਹ ਦੋ ਹਜ਼ਾਰ ਪੈਂਤੀ ਔਨਵਰਡਸ ਇਸ ਨੂੰ ਆਟੋਨੋਮਸ ਦੀ ਪਰਮਿਸ਼ਨ ਦੇਣਗੇ, ਜੋ ਚਰਚਾ ਦੇ ਵਿੱਚ।
ਅਜੇ ਆਟੋਮੈਟਿਕ ਤਾਂ ਗੱਡੀਆਂ ਹੀ ਅਜੇ ਉਹ ਨਹੀਂ ਹੋ ਪਾਈਆਂ, ਪਰ ਤੁਸੀਂ ਉਸ ਤੋਂ ਵੀ ਐਡਵਾਂਸ ਗੱਲ ਕਰ ਰਹੇ ਹੋ ਕਿ ਹਵਾ ਦੇ ਵਿੱਚ ਵੀ ਬੰਦਾ ਉੱਡ ਸਕੂਗਾ ਇਸ ਤਰੀਕੇ ਨਾਲ ਵਿਦਆਊਟ ਪਾਇਲਟ।
ਇਹਦੇ ਇੱਥੇ ਈਜ਼ੀ ਹੈ ਕਿਉਂਕਿ ਇੱਥੇ ਪੁਆਇੰਟ ਟੂ ਪੁਆਇੰਟ ਉੱਡਣਾ ਹੈ, ਠੀਕ ਹੈ। ਇੱਕ ਪੁਆਇੰਟ, ਇੱਕ ਹੈਲੀਪੈਡ ਤੋਂ ਆਪਾਂ ਵਰਟੀਪੋਰਟ ਕਹਿੰਦੇ ਆ, ਇੱਕ ਵਰਟੀਪੋਰਟ ਤੋਂ ਦੂਜੇ ਵਰਟੀਪੋਰਟ ਤੱਕ, ਉੱਥੇ ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ। ਹਾਂ, ਸੜਕਾਂ ਦੇ ਉੱਪਰ ਜਿਵੇਂ ਆਪਣੀਆਂ ਓਲਡ ਇਨਫਰਾਸਟ੍ਰਕਚਰ ਹੈ, ਗਲੀਆਂ ਨੇ, ਬਹੁਤ ਕੁਝ ਤਾਂ ਨੇ, ਮੈਨੂੰ ਲੱਗਦਾ ਉੱਥੇ ਜ਼ਿਆਦਾ ਡਿਫਿਕਲਟ, ਇੱਥੇ ਤਾਂ ਬਹੁਤ ਈਜ਼ੀ ਹੈ।
ਕੰਪੈਟੀਟਿਵ।
ਪਰ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਹਰ ਘਰ ਤੇ ਤੁਹਾਨੂੰ ਆਉਣ ਵਾਲੇ ਸਾਲਾਂ ਦੇ ਵਿੱਚ ਹੈਲੀਪੈਡ ਬਣਿਆ ਹੋਇਆ ਨਜ਼ਰ ਆਊਗਾ, ਕਿਉਂਕਿ ਮੰਨ ਲਓ ਮੈਟਰੋ ਸਿਟੀ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਹੈ ਔਰ ਜੇ ਕਿਸੇ ਨੇ ਜਾਣਾ ਮੀਟਿੰਗ ਕਰਨ ਵਾਸਤੇ, ਤਾਂ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਾਲਾਂ 'ਚ ਲੋਕ ਇਹਨੂੰ ਯੂਜ਼ ਕਰਨਗੇ?
ਬਿਲਕੁਲ, ਤੁਸੀਂ ਅੱਜ ਮੇਰੇ ਆਫਿਸ ਆਏ ਹੋ ਤਾਂ ਤੁਸੀਂ ਪਹਿਲਾਂ ਮੈਨੂੰ ਫੋਨ ਹੀ ਕਰਨਾ ਸੀ, ਤੁਹਾਡੇ ਉੱਤੇ ਹੈਗਾ ਹੈ ਵਰਟੀਪੋਰਟ ਹੈਲੀਪੈਡ, ਮੈਂ ਆਪਦਾ ਜਹਾਜ਼ ਲੈ ਕੇ ਆਉਣਾ ਹੈ। ਤਾਂ ਇਦਾਂ ਦਾ ਸਮਾਂ ਆਏਗਾ। ਤੇ ਮੈਂ ਦੁਬਈ ਦੀ ਨਿਊਜ਼ ਪੜ੍ਹ ਰਿਹਾ ਸੀ ਕਿ ਉੱਥੋਂ ਦੇ ਜਿਹੜੀ ਸ਼ੇਖ ਸਾਹਿਬ ਨੇ, ਜੋ ਵੀ ਉਹਨਾਂ ਦੇ ਹੈੱਡ ਨੇ, ਉਹਨਾਂ ਨੇ ਕਿਹਾ ਕਿ ਆਉਣ ਵਾਲੇ ਪੰਜ ਛੇ ਸਾਲਾਂ ਦੇ ਵਿੱਚ ਪੰਜਾਹ ਪਰਸੈਂਟ ਜੋ ਟ੍ਰੈਫਿਕ ਅਸੀਂ ਰਿਡਿਊਸ ਕਰ ਦੇਣਾ ਹੈ ਸੜਕਾਂ ਤੋਂ, ਹਰ ਬਿਲਡਿੰਗ ਦੇ ਉੱਤੇ ਇਹ ਬਣਨਗੇ ਤੇ ਇਹ ਹੋਏਗਾ। ਇਹ ਅੱਜ ਬੜਾ ਫੈਸੀਨੇਟਿੰਗ ਜਿਹਾ ਲੱਗ ਰਿਹਾ ਆਪਾਂ ਨੂੰ, ਅਚੰਭੇਜਨਕ ਲੱਗ ਰਿਹਾ, ਬਟ ਕੋਈ ਇਹ ਬਹੁਤ ਨੇੜੇ ਆ।
ਅੱਛਾ, ਮੰਨ ਲਓ ਇਹਦਾ ਰੈਂਟ ਕਿੰਨਾ ਹੋਊਗਾ? ਕਿਉਂਕਿ ਆਮ ਤੌਰ ਤੇ ਜੇ ਮੈਂ ਪੁੱਛਾਂ, ਹਰ ਬੰਦੇ ਦੇ ਜ਼ਿਹਨ 'ਚ ਇਹ ਵੀ ਹੋਊਗਾ ਕਿ ਇਹਦਾ ਪਤਾ ਨਹੀਂ ਰੈਂਟ ਹੀ ਬਹੁਤ ਜ਼ਿਆਦਾ ਹੋਣਾ, ਕਿ ਆਮ ਬੰਦਾ ਤਾਂ ਅਫੋਰਡ ਨਹੀਂ ਕਰ ਅਫੋਰਡ ਨਹੀਂ ਕਰ ਪਾਊਗਾ ਫਿਰ ਇਹਨੂੰ।
ਦੇਖੋ, ਸ਼ੁਰੂਆਤੀ ਤੌਰ ਤੇ ਕੁਝ ਹੋ ਸਕਦਾ ਮਹਿੰਗਾ ਹੋਵੇ, ਕਿਉਂਕਿ ਜਿਵੇਂ ਜਿਵੇਂ ਵੋਲੀਅਮ ਵਧੇਗਾ, ਪਰ ਜੋ ਸਾਡਾ ਮੰਨਣਾ ਹੈ ਇਹ ਦੋ ਢਾਈ ਸੌ ਰੁਪਏ ਤੋਂ ਹੀ ਸ਼ੁਰੂ ਹੋਵੇਗਾ ਪਰ ਕਿਲੋਮੀਟਰ ਦੇ ਹਿਸਾਬ ਨਾਲ। ਹਾਂਜੀ।
ਫਿਰ ਫਿਰ ਤਾਂ ਹਰ ਬੰਦਾ ਅਪਰੋਚ ਕਰ ਸਕਦਾ, ਮਤਲਬ ਜਿਹੜਾ ਮਿਡਲ ਕਲਾਸ ਆ ਉਹ ਉਹਦੀ ਪਹੁੰਚ ਦੇ ਵਿੱਚ ਹੋਏਗਾ ਇਹ।
ਹਾਂਜੀ, ਇਹ ਸਿਰਫ ਵੀਆਈਪੀਜ਼ ਲਈ ਨਹੀਂ ਬਣ ਰਿਹਾ, ਠੀਕ ਹੈ, ਇਹ ਆਮ ਲੋਕਾਂ ਵਾਸਤੇ ਬਣ ਰਿਹਾ ਹੈ, ਠੀਕ ਹੈ। ਜਿਵੇਂ ਜਹਾਜ਼ ਹਰ ਕੋਈ ਅਫੋਰਡ ਨਹੀਂ ਕਰ ਸਕਦਾ, ਹੈਲੀਕਾਪਟਰ ਹਰ ਕੋਈ ਅਫੋਰਡ ਨਹੀਂ ਕਰ ਸਕਦਾ, ਪਰ ਇਹ ਉਸ ਮਿਡਲ ਕਲਾਸ ਦੀ ਰੇਂਜ ਦੇ ਵਿੱਚ ਦੋ ਸੌ ਪਰਸੈਂਟ ਆਏਗਾ ਕਿ ਉਹ ਕਰ ਸਕਦੇ ਨੇ।
ਜਿਵੇਂ ਜਿਵੇਂ ਇਹਦਾ ਮੈਨੂਫੈਕਚਰਿੰਗ ਵਧੂਗੀ, ਪ੍ਰੋਡਕਸ਼ਨ ਵਧੂਗੀ, ਉਸ ਹਿਸਾਬ ਨਾਲ ਤੁਹਾਨੂੰ ਲੱਗਦਾ ਕਿ ਕੋਸਟ ਘੱਟ ਹੋਊਗੀ?
ਹਾਂ ਬਿਲਕੁਲ, ਮੈਂ ਜ਼ਿਕਰ ਕਰਦਾ ਹੁੰਦਾ ਹਮੇਸ਼ਾ ਮੋਬਾਈਲ ਇੰਡਸਟਰੀ ਦੀ, ਜਿਵੇਂ ਨਵਾਂ ਨਵਾਂ ਪਹਿਲਾਂ ਇਨਕਮਿੰਗ ਕਾਲ ਵੀ ਪੈਂਦੀ ਹੁੰਦੀ ਸੀ, ਪਰ ਕੁਝ ਸਾਲਾਂ ਦੇ ਵਿੱਚ ਹੀ ਇਹ ਬਹੁਤ ਈਜ਼ੀ ਹੋ ਜਾਏਗਾ, ਜਿਵੇਂ ਨਾਰਮਲੀ ਆਪਣੇ ਘਰਾਂ ਦੇ ਵਿੱਚ ਕਾਰਾਂ ਯੂਜ਼ ਕਰਦੇ ਹਾਂ ਉਸ ਲੈਵਲ ਤੱਕ ਵੀ ਆਏਗਾ, ਬਟ ਚੀਜ਼ਾਂ ਸਮੇਂ ਦੇ ਨਾਲ ਮੂਵ ਕਰ ਜਾਣਗੀਆਂ।
ਗਵਰਨਮੈਂਟ ਅਪਰੋਚ ਕਰ ਰਹੀਆਂ ਨੇ ਤੁਹਾਨੂੰ ਜਾਂ ਤੁਸੀਂ ਕਿਸੇ ਦੇ ਟੱਚ ਦੇ ਵਿੱਚ ਹੈਗੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕੈਨੇਡਾ ਤੋਂ ਵਾਪਸ ਆਇਆ ਹੋਇਆ, ਮੈਂ ਪੰਜਾਬ ਲਈ ਆਇਆ ਤੇ ਮੈਂ ਚਾਹੁੰਦਾ ਕਿ ਇਸ ਇਨੋਵੇਸ਼ਨ ਦੀ ਪੰਜਾਬ ਨੂੰ ਬਹੁਤ ਵੱਡੀ ਲੋੜ ਹੈ, ਸਾਡੇ ਯੂਥ ਨੂੰ ਕਿ ਉਹ ਇਹ ਬੜਾ ਮੋਟੀਵੇਟਿਡ ਫੀਲ ਕਰਨ। ਹਾਂ, ਮੈਨੂੰ ਤਿੰਨ ਸਰਕਾਰਾਂ ਨੇ ਅਪਰੋਚ ਕੀਤਾ ਹੋਇਆ ਔਰ ਬੜਾ ਅਗਰੈਸਿਵਲੀ ਅਪਰੋਚ ਕੀਤਾ ਹੋਇਆ, ਸਾਡੇ ਪੈਟੈਂਟਸ ਨੇ ਸਾਰਾ ਕੁਝ, ਉਹਨਾਂ ਨੂੰ ਪਤਾ ਹੈ ਵੀ this is a future and all that. Punjab ਸਰਕਾਰ ਦਾ ਵੀ ਬੜਾ ਪੋਜ਼ਿਟਿਵ ਰਵੱਈਆ ਹੈ ਕਿ ਉਹ ਚਾਹੁੰ ਵੀ ਚਾਹੁੰਦੇ ਨੇ ਕਿ ਇਸ ਚੀਜ਼ ਨੂੰ ਅਸੀਂ ਜਲਦੀ ਛੇਤੀ ਲੈ ਕੇ ਆਈਏ। ਸੋ ਸਰਕਾਰਾਂ ਅਪਰੋਚ ਕਰ ਰਹੀਆਂ ਨੇ, ਬਹੁਤ ਹੋਰ ਬਾਹਰਲੇ ਮੁਲਕਾਂ ਵਾਲੇ ਲੋਕ ਵੀ ਮੈਨੂੰ ਅਪਰੋਚ ਕਰਦੇ ਰਹਿੰਦੇ ਨੇ, ਹਰ ਰੋਜ਼ ਮੀਟਿੰਗ ਡਿਸਕਸ਼ਨਸ ਹੁੰਦੀਆਂ ਨੇ। ਪਰ ਜੇ ਮੈਂ ਸਾਰਾ ਕੁਝ ਛੱਡ ਕੇ ਵੇਚ ਵੱਟ ਕੇ ਇੱਥੇ ਵਾਪਸ ਆਇਆ ਤਾਂ ਇੱਕ ਸੁਪਨਾ ਲੈ ਕੇ ਆਇਆ ਕਿ ਇਸ ਨੂੰ ਪੰਜਾਬ ਦੀ ਧਰਤੀ ਤੋਂ ਸ਼ੁਰੂ ਕੀਤਾ ਜਾਵੇ, ਪੰਜਾਬ ਇਸ ਦੇ ਵਿੱਚ ਮੋਹਰੀ ਬਣੇ ਤੇ ਇਹ ਅਸੀਂ ਮੰਨੀਏ ਕਿ ਅਸੀਂ ਪਿੰਡਾਂ ਤੋਂ ਉੱਠ ਕੇ, ਛੋਟੇ ਸ਼ਹਿਰਾਂ ਤੋਂ ਉੱਠ ਕੇ ਵੀ ਇਹੋ ਜਿਹੀ ਇਨੋਵੇਸ਼ਨ ਨੂੰ ਕਰ ਸਕਦੇ ਹਾਂ।
ਅੱਛਾ, ਇਹ ਆਈਡੀਆ ਕਦੋਂ ਆਇਆ ਤੁਹਾਡੇ ਦਿਮਾਗ 'ਚ ਜਾਂ ਕਦੋਂ ਇਹ ਦਿਮਾਗ 'ਚ ਉਪਜ ਹੋਈ ਕਿ ਯਾਰ ਇਹੋ ਜਿਹਾ ਸਿਸਟਮ ਵੀ ਕੀਤਾ ਜਾ ਸਕਦਾ?
ਇਹ ਕੋਵਿਡ ਦੇ ਦਿਨਾਂ ਦੀ ਗੱਲ ਹੈ ਕਿ ਮੈਨੂੰ ਇੱਕ ਫੋਨ ਕਾਲ ਆਉਂਦੀ ਹੈ ਕਿ ਮੇਰੇ ਕਿਸੇ ਨੋਨ ਨੂੰ ਏਅਰ ਐਂਬੂਲੈਂਸ ਦੀ ਲੋੜ ਹੈ। ਉਹਨਾਂ ਨੇ ਆਪਣੇ ਫਾਦਰ ਨੂੰ ਏਅਰ ਲਿਫਟ ਕਰਨਾ ਸੀ ਚੰਡੀਗੜ੍ਹ ਦੇ ਵਿੱਚ। ਉਹ ਮੈਂ ਉਹ ਸਰਚ ਕੀਤਾ ਗੂਗਲ ਤੇ, ਮੈਂ ਅੱਗੇ ਵੀ ਜ਼ਿਕਰ ਕੀਤਾ ਕਿ ਇੰਡੀਆ ਦੇ ਵਿੱਚ ਸਿਰਫ ਤੇ ਸਿਰਫ ਢਾਈ ਸੌ ਹੈਲੀਕਾਪਟਰ ਹੀ ਹੈ। ਤਾਂ ਮੈਨੂੰ ਬੜੀ ਇਹ ਅਚੰਭੇਜਨਕ ਫਿਗਰ ਲੱਗੀ, ਯਾਰ ਬਸ ਐਡਾ ਵੱਡਾ ਗੈਪ। ਤਾਂ ਉਸ ਕੋਵਿਡ ਤੋਂ ਮੈਂ ਸ਼ੁਰੂ ਕੀਤਾ। ਫਿਰ ਦੋ ਹਜ਼ਾਰ ਇੱਕੀ ਦੇ ਵਿੱਚ ਮੈਂ ਸਾਰੀ ਟੀਮ ਐਸਟੈਬਲਿਸ਼, ਆਲਮੋਸਟ ਸਾਨੂੰ ਤਿੰਨ ਚਾਰ ਸਾਲ ਹੋ ਗਏ ਨੇ ਇਸ ਕਨਸੈਪਟ ਤੇ ਫਿਰ ਕੰਮ ਕਰਦੇ ਕਰਦੇ, ਤੇ ਮੈਨੂੰ ਲੱਗਿਆ ਇਸ ਚੀਜ਼ ਦੀ ਬਹੁਤ ਅਹਿਮੀਅਤ ਹੈ ਔਰ ਲੋੜ ਹੈ, ਸਾਨੂੰ ਕਰਨੀ ਚਾਹੀਦੀ।
ਕੋਵਿਡ ਟਾਈਮ 'ਚ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਏਅਰ ਕੈਬ ਜਾਂ ਏਅਰ ਐਂਬੂਲੈਂਸ ਹੋਣੀ ਚਾਹੀਦੀ ਹੈ?
ਹਾਂ, ਮੈਨੂੰ ਇਹ ਲੱਗਿਆ ਸੀ ਕਿ ਹੈਲੀਕਾਪਟਰ ਦਾ ਬਦਲ ਕੀ ਹੈ, ਹੈਲੀਕਾਪਟਰ ਦਾ ਬਦਲ ਕੀ ਹੈ ਜਿਹੜਾ ਕਿ ਆਮ ਆਦਮੀ ਦੇ, ਇੱਕ ਆਮ ਇਨਸਾਨ ਦੇ ਅਪਰੋਚ ਦੇ ਵਿੱਚ, ਪਹੁੰਚ ਦੇ ਵਿੱਚ ਆ ਸਕੇ। ਤਾਂ ਮੈਨੂੰ ਇਹ ਜਦੋਂ ਮੈਂ ਇਸ ਨੂੰ ਸਰਚ ਕੀਤਾ, ਕਿਉਂਕਿ ਇਹ ਇਲੈਕਟ੍ਰਿਕ ਹੈ, ਇਹਦੇ ਵਿੱਚ ਇੰਜਨ ਦਾ ਉਹ ਕੰਪਲੈਕਸਿਟੀ ਨਹੀਂ ਹੈਗੀ ਤੇ ਇਸ ਦੀ ਸਾਰਾ ਕੁਝ, ਤਾਂ ਮੈਨੂੰ ਲੱਗਾ ਵੀ this is something that we can do it, ਅਬ ਇਹ ਹੋ ਸਕਦਾ ਹੈ।
ਅੱਛਾ, ਕਿੰਨੇ ਕਿਲੋਮੀਟਰ ਤੱਕ ਇਹ ਫਿਰ ਫਲਾਈਟ ਕਰ ਸਕਦਾ?
ਇੱਕ ਚਾਰਜ ਤੋਂ ਬਾਅਦ ਜੋ ਅਸੀਂ ਹੁਣ ਤੱਕ ਇਹਦੀ ਸਿਮੂਲੇਸ਼ਨ ਟੈਸਟਿੰਗ ਦੇ ਉੱਪਰ ਸਾਰਾ ਕੰਮ ਕਰ ਰਹੇ ਹਾਂ, ਜੋ ਅੱਜ ਦੀ ਡੇਟ 'ਚ ਬੈਟਰੀਜ਼ ਅਵੇਲੇਬਲ ਨੇ ਮਾਰਕੀਟ ਦੇ ਵਿੱਚ, ਨੱਬੇ ਮਿੰਟ ਤੱਕ ਦਾ ਅਸੀਂ ਫਲਾਈਂਗ ਟਾਈਮ ਰੱਖਿਆ ਹੋਇਆ, ਤਿੰਨ ਸੌ ਸਾਢੇ ਤਿੰਨ ਸੌ ਕਿਲੋਮੀਟਰ ਤੱਕ ਇਹ ਕਵਰ ਕਰ ਲਏਗਾ।
ਯਾਨੀ ਕਿ ਇੱਥੋਂ ਇੱਕ ਚਾਰਜ ਦੇ ਨਾਲ ਅੰਮ੍ਰਿਤਸਰ ਜਾ ਸਕਦਾ ਚੰਡੀਗੜ੍ਹ ਤੋਂ ਫਲਾਈ ਕਰਕੇ?
ਹਾਂਜੀ, ਬਿਲਕੁਲ। ਔਰ ਇਹ ਇਹ ਕੋਈ ਇੱਥੇ ਰੁਕ ਨਹੀਂ ਜਾਵੇਗੀ, ਕਿਉਂਕਿ ਹਰ ਰੋਜ਼ ਬੈਟਰੀਜ਼, ਮੈਂ ਕੱਲ੍ਹ ਪਰਸੋਂ ਇੱਕ ਆਰਗੇਨਾਈਜੇਸ਼ਨ ਨਾਲ ਗੱਲ ਕਰ ਰਿਹਾ ਸੀ, ਉਹ ਟੈਸਲਾ ਨੂੰ ਜੋ ਬੈਟਰੀ ਦੇ ਰਹੀ ਹੈ, ਜੇ ਆਹ ਚੀਜ਼ਾਂ ਅੱਗੇ ਮੂਵ ਕਰਦੀ, ਉਹ ਸਦੋਂ ਕੰਪਨੀ ਪੰਜਾਬ 'ਚ ਆ ਜਾਏ, ਕਿਉਂਕਿ ਇਹ ਈਕੋਸਿਸਟਮ ਡਿਵੈਲਪ ਹੋਏਗਾ, ਸੈਮੀ ਕੰਡਕਟਰ ਇੰਡਸਟਰੀ ਨਾਲ ਚੱਲੇਗੀ, ਨਾਲ ਬੈਟਰੀ ਦੀ ਇੰਡਸਟਰੀ ਆਵੇਗੀ। ਔਰ ਬੈਟਰੀ ਵਿੱਚ ਜਿੰਨੀਆਂ ਰਿਸਰਚ ਹੋ ਰਹੀਆਂ ਨੇ, ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਚਾਰ ਪੰਜ ਸਾਲਾਂ ਦੇ ਵਿੱਚ ਇਹ ਕਪੈਸਿਟੀ ਇਹਦੀ ਡਬਲ ਤੋਂ ਵੀ ਟ੍ਰਿਪਲ ਹੋ ਜਾਏਗੀ।
ਓਕੇ, ਪਰ ਜਿਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਕਿ ਤਿੰਨ ਕੁ ਸਾਲਾਂ 'ਚ ਤੁਸੀਂ ਇਹਨੂੰ ਲਾਂਚ ਕਰ ਦਿਓਗੇ, ਉਸ ਤੋਂ ਬਾਅਦ ਫਿਰ ਚਲੋ ਵਧਦਾ ਜਾਊਗਾ ਸਿਸਟਮ ਇਹ, ਪਰ ਸ਼ੁਰੂਆਤ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਤੋਂ ਕਰਨੀ ਹੈ। ਜੇ ਪਹਿਲੀ ਫਲਾਈਟ ਇਹਦੀ ਹੋਊਗੀ, ਪੰਜਾਬ ਤੋਂ ਹੋਊਗੀ?
ਮੇਰੀ ਤਾਂ ਇਹ ਬੜੀ ਮਨ ਦੀ ਇੱਕ ਇੱਛਾ ਹੈ ਕਿ ਇਹ ਇਹਦੀ ਸ਼ੁਰੂਆਤ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਕੀਤੀ ਜਾਵੇ। ਮੈਂ ਆਪਦੇ ਆਪ ਤੇ ਇਸ ਚੀਜ਼ ਨੂੰ ਲੈ ਕੇ ਬੜਾ ਇਮੋਸ਼ਨਲ ਹਾਂ ਕਿ ਅੰਮ੍ਰਿਤਸਰ ਸਾਹਿਬ 'ਚ ਗੁਰੂ ਮਹਾਰਾਜ ਦੀ ਬੀੜ ਨੂੰ ਲੈ ਕੇ ਅਸੀਂ ਸ਼ੁਰੂਆਤ ਕਰੀਏ, ਕਿ ਪਹਿਲੀ ਫਲਾਈਟ ਗੁਰੂ ਸਾਹਿਬ ਦੀ ਕਰਾਈਏ ਅਸੀਂ, ਤੇ ਬਿਲਕੁਲ ਪੰਜਾਬ ਦੀ ਧਰਤੀ ਤੋਂ ਹੀ ਹੋਵੇਗਾ ਜੀ।
ਜਿੱਦਾਂ ਤੁਸੀਂ ਆਪਦੇ ਪਿੰਡ ਦਾ ਜ਼ਿਕਰ ਕਰ ਰਹੇ ਸੀ, ਸਰਾਵਾਂ ਬੋਦਲਾ ਪਿੰਡ ਆ ਤੁਹਾਡਾ, ਮਲੋਟ ਦੇ ਵਿੱਚ ਬਹੁਤ ਪਿਛੜਿਆ ਮੰਨਿਆ ਜਾਂਦਾ ਉਸ ਏਰੀਆ ਨੂੰ, ਵੈਸੇ ਹੈ ਵੀ ਪਿਛੜਿਆ ਹੋਇਆ, ਸੜਕਾਂ ਦੇ ਹਾਲਾਤ ਕਹਿ ਲਓ ਜਾਂ ਉਵੇਂ ਐਜੂਕੇਸ਼ਨ ਦੇ ਮਾਮਲੇ ਦੇ ਵਿੱਚ ਅਸੀਂ ਦੇਖੀਏ, ਪਰ ਉਸ ਪਿੰਡ ਚੋਂ, ਉਸ ਇਲਾਕੇ ਚੋਂ ਉੱਠ ਕੇ ਤੁਸੀਂ ਇਹੋ ਜਿਹੀ ਇਨੋਵੇਸ਼ਨ ਕਰ ਰਹੇ ਹੋ ਤੇ ਆਪਣੇ ਆਪ ਦੇ ਵਿੱਚ ਹੀ ਕਾਬਲੇ ਤਾਰੀਫ ਹੈ ਗੱਲ।
ਹਾਂਜੀ, ਉਸ ਏਰੀਏ ਨੂੰ ਜਿਹਨੂੰ ਆਪਾਂ ਸਾਊਥ ਪੰਜਾਬ ਕਹਿ ਦਿੰਦੇ ਆ, ਬਠਿੰਡਾ ਵਾਲਾ ਏਰੀਆ, ਬਿਲਕੁਲ ਬਿਲਕੁਲ ਉਸਨੇ ਸਟਰਗਲ ਦੇਖੀ ਹੈ, ਬਹੁਤ ਪ੍ਰੋਬਲਮ ਸੀਗਾ ਫੈਸਿਲਿਟੀਜ਼ ਨੂੰ ਲੈ ਕੇ। ਬਟ ਹਾਂ, ਇਹ ਕੋਈ ਇਨੋਵੇਸ਼ਨ ਜਾਂ ਆਈਡੀਆਜ਼ ਕੋਈ ਜੀਓਗ੍ਰਾਫੀ ਦੇ ਮੁਹਤਾਜ ਨਹੀਂ ਹੁੰਦੇ, ਠੀਕ ਹੈ। ਇਹ ਤਾਂ ਕਦੇ ਵੀ ਆ ਸਕਦੇ ਨੇ। ਰਾਈਟਰ ਕਿਤੇ ਵੀ ਉੱਠ ਸਕਦਾ ਹੈ, ਇਨੋਵੇਟਰ ਕਿਤੇ ਵੀ ਹੋ ਸਕਦਾ ਹੈ, ਸਾਇੰਟਿਸਟ ਕਿਤੇ ਵੀ ਬਣ ਸਕਦਾ ਹੈ, ਠੀਕ ਹੈ। ਉਹਨੂੰ ਤਾਂ ਇੱਕ ਵਾਈਬਸ ਚਾਹੀਦੀਆਂ ਨੇ, ਤਾਂ ਮੈਨੂੰ ਮਿਲੀਆਂ ਨੇ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ। ਤਾਂ ਮੈਨੂੰ ਲੱਗਦਾ ਕਿ ਸ਼ਾਇਦ ਜੇ ਮੈਂ ਅੱਜ ਸ਼ੁਰੂ ਕਰ ਸਕਦਾ, ਇਸ ਦਾ ਇਨੀਸ਼ੀਏਟਿਵ ਲੈ ਸਕਦਾ, ਤਾਂ ਮੈਨੂੰ ਲੈ ਕੇ ਮੇਰੇ ਪਿੰਡਾਂ ਦੇ ਲੋਕ, ਉਸ ਸਰਾਵਾਂ ਬੋਦਲਾ ਦੇ ਵੀ ਹੋਰ ਲੋਕ ਜਾਂ ਹੋਰ ਆਸੇ-ਪਾਸੇ ਦੇ ਜਾਂ ਹੋਰ ਉਹਨਾਂ ਲੋਕਾਂ ਦੇ ਲੋਕ, ਬੱਚੇ ਆ ਕੇ ਇਸ ਨੂੰ ਕਰਨ। ਔਰ ਮੇਰਾ ਇੱਕ ਬਹੁਤ ਦਿਲ ਦੀ ਇੱਛਾ ਹੈ ਵਿਕਰਮ, ਕਿ ਜਦੋਂ ਇਸ ਨੂੰ ਬਣਾਇਆ ਜਾਵੇ ਤਾਂ ਮੈਂ ਕੁਝ ਏਰੀਆ ਇਹੋ ਜਿਹਾ ਬਣਾਉਣਾ ਚਾਹੁੰਦਾ ਆਪਦੀ ਮੈਨੂਫੈਕਚਰਿੰਗ ਪਲਾਂਟ ਦੇ ਨਾਲ, ਜਿੱਥੇ ਹਰ ਰੋਜ਼ ਇੱਕ ਸਕੂਲ ਦੀ ਵੈਨ ਵਿਜ਼ਿਟ ਕਰੇ।
ਤਾਂ ਜੋ ਕਿ ਜਿਹੜੀ ਸਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ, ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਔਰ ਮੈਂ ਕਿਸੇ ਆਰਗੇਨਾਈਜੇਸ਼ਨ ਨਾਲ, ਐਨ ਜੀ ਓ ਨਾਲ ਗੱਲ ਵੀ ਕਰ ਰਿਹਾ ਸੀ, ਉਹ ਗੱਡੀ ਪ੍ਰੋਵਾਈਡ ਕਰ ਦੇਣਗੇ ਮੈਨੂੰ। ਤਾਂ ਮੈਨੂੰ ਬੜਾ ਮੈਨੂੰ ਤਾਂ ਬਹੁਤ ਫੋਰਸ ਕੀਤਾ ਜਾਂਦਾ ਹਰ ਰੋਜ਼ ਕਿ ਪੰਜਾਬ ਛੱਡ ਕੇ ਆ ਜਾ, ਪੰਜਾਬ ਛੱਡ ਕੇ ਆ ਜਾ, ਤਾਂ ਪੰਜਾਬ ਕਿਉਂ ਨਹੀਂ ਆਉਂਦਾ? ਮੈਨੂੰ ਲੱਗਦਾ ਕਿ ਸ਼ਾਇਦ ਇੱਕ ਕੋਸ਼ਿਸ਼ ਮੈਨੂੰ ਕਰਨੀ ਚਾਹੀਦੀ ਹੈ ਇੰਡਸਟਰੀ ਨੂੰ। ਔਰ ਉਹ ਵੀ ਅੱਛਾ, ਇਹ ਨਵੀਂ ਚੀਜ਼ ਹੈ। ਜ ਨਵੀਂ ਚੀਜ਼ ਦੇ ਵਿੱਚ ਜਿਵੇਂ ਲੁਧਿਆਣਾ ਕਿਸੇ ਟਾਈਮ ਹੌਜਰੀ ਵਿੱਚ ਮੋਹਰੀ ਬਣ ਗਿਆ ਤਾਂ ਫਿਰ ਉਹ ਬਣ ਗਿਆ ਸੀਗਾ। ਅੱਜ ਜੇ ਆਪਾਂ ਪੰਜਾਬ ਦੇ ਵਿੱਚ ਮੋਹਰੀ ਬਣ ਗਿਆ ਤਾਂ ਐਵੀਏਸ਼ਨ ਇੰਡਸਟਰੀ ਦੇ ਵਿੱਚ ਦੁਨੀਆ ਦੇ ਵਿੱਚ ਲੀਡ ਕਰ ਸਕਦੇ, ਕਿਉਂਕਿ ਇਹ ਬਹੁਤ ਸਟਾਰਟਿੰਗ ਸਟੇਜ ਹੈਗੀ ਹੈ। ਸਾਡੇ ਬੱਚੇ, ਉਹਨਾਂ ਦੇ ਦਿਮਾਗ ਦੇ ਵਿੱਚ ਵੀ ਉਹ ਪੰਜਾਬੀ 'ਚ ਕਹਿੰਦੇ ਫੁਰਨੇ ਫੁਰਨਗੇ ਵੀ ਅੱਛਾ ਅੱਛਾ ਅੱਛਾ, ਇੱਦਾਂ ਹੋ ਸਕਦਾ, ਅਸੀਂ ਵੀ ਕਰ ਸਕਦੇ ਹਾਂ। ਬਿਲਕੁਲ।
ਚਲੋ, ਤੁਸੀਂ ਕਹਿ ਰਹੇ ਇੱਕ ਚੀਜ਼ ਹੋਰ ਕਿ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਕਿਹਾ ਸੀ, ਉਹਨਾਂ ਨੂੰ ਵੈਸੇ ਵਿਰੋਧੀ ਟਰੋਲ ਬਹੁਤ ਕਰ ਦਿੰਦੇ ਆ ਕਈ ਵਾਰ ਇਸ ਚੀਜ਼ ਤੇ ਕਿ ਦੱਸੋ ਗੋਰੇ ਕਿੱਥੇ ਆਏ। ਤੁਸੀਂ ਗੋਰਾ ਕੰਮ ਕਰ ਰਿਹਾ ਤੁਹਾਡੇ ਨਾਲ ਵੀ?
ਹਾਂਜੀ, ਮੈਂ ਬਿਲਕੁਲ
ਵੀਡੀਓ ਜ਼ਿਕਰ ਕੀਤਾ, ਗੋਰੇ ਆ ਗਏ ਹੋਏ।
ਆ ਉਹ ਵੀਰੇ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਧੰਨਵਾਦ ਸਾਰੇ ਪੰਜਾਬੀਆਂ ਦਾ। ਬਿਲਕੁਲ, ਉਹ ਗੋਰਾ ਹੈ ਔਰ ਗੋਰੇ ਦਾ ਮੈਂ ਥੋੜਾ ਜਿਹਾ ਤੁਹਾਨੂੰ ਬੈਕਗ੍ਰਾਉਂਡ ਦੱਸ ਕੇ ਆਪਾਂ ਉਹਦੇ ਨਾਲ ਗੱਲ ਕਰਦੇ ਹਾਂ। ਗੋਰਾ ਆਲਮੋਸਟ ਗੋਰਾ ਇੱਕ ਐਰੋਨੋਟੀਕਲ ਇੰਜੀਨੀਅਰ ਹੈ ਤੇ ਤੀਹ ਸਾਲਾਂ ਦਾ ਉਹਨੂੰ ਐਕਸਪੀਰੀਅੰਸ ਹੈ। ਔਰ ਤੁਸੀਂ ਜਾਣ ਕੇ ਹੈਰਾਨੀ ਤੁਹਾਨੂੰ ਹੋਵੇਗੀ ਕਿ ਤਿੰਨ ਵਾਰੀ ਯੂ ਐਸ ਏਅਰ ਫੋਰਸ ਨੇ ਉਹਨੂੰ ਉਹਦਾ ਏਅਰਕ੍ਰਾਫਟ ਡਿਜ਼ਾਈਨ ਦਾ ਕੰਟੈਸਟ ਵਿਨਰ ਕੱਢਿਆ।
ਅੱਛਾ, ਯੂ ਐਸ ਏਅਰ ਫੋਰਸ ਨੇ।
ਯਾ ਉਹ ਉਸ ਤੋਂ ਬਾਅਦ ਨਾਸਾ ਦੇ ਐਪਰੀਸੀਏਸ਼ਨ ਕਮੈਂਟਸ ਨੇ ਉਹਦੇ ਕੋਲ, ਠੀਕ ਹੈ। ਬਟ ਇਹ ਸਾਰੇ ਦੇ ਬਾਵਜੂਦ ਉਹ ਸਾਡੇ ਇੱਥੇ ਪੰਜਾਬ ਦੇ ਵਿੱਚ ਆ ਰਿਹਾ, ਮੋਹਾਲੀ ਦੇ ਵਿੱਚ ਰਹਿ ਰਿਹਾ, ਆਪਣਾ ਪਰਿਵਾਰ ਇੱਥੇ ਸੱਦ ਰਿਹਾ, ਬੱਚਿਆਂ ਨੂੰ ਮੇਬੀ ਉਹ ਤਿੰਨ ਚਾਰ ਮਹੀਨੇ ਤੱਕ ਇੱਥੇ ਲੈ ਕੇ ਆਇਆ ਕਿ ਬੱਚਿਆਂ ਨੇ ਪੜ੍ਹਨਾ ਕਹਿੰਦੇ ਇੱਥੇ ਹੀ ਹੈ।
ਗੋਰਾ ਆਪਦੇ ਪਰਿਵਾਰ ਨੂੰ ਪੂਰੇ ਨੂੰ ਪੰਜਾਬ ਸ਼ਿਫਟ ਕਰ ਰਿਹਾ, ਇਹ ਕਹਿ ਸਕਦੇ
ਬਿਲਕੁਲ ਕਰ ਰਿਹਾ। ਔਰ ਇੱਕ ਗੋਰਾ ਨਹੀਂ, ਇੱਕ ਗੋਰਾ ਹੋਰ ਵੀ ਆ ਰਿਹਾ ਯੂ ਐਸ ਤੋਂ ਇਸ ਤੋਂ ਬਾਅਦ, ਜਿਵੇਂ ਜਿਵੇਂ ਪ੍ਰੋਸੈਸ ਹੋਣੇ, ਇੱਕ ਜਰਮਨ ਦਾ ਗੋਰਾ ਵੀ। ਸੋ ਗੋਰੇ ਆਉਣਗੇ ਕਿਉਂਕਿ this is something ਕਿ ਆਪਾਂ ਇਹੋ ਜਿਹਾ ਕਰ ਰਹੇ ਹਾਂ ਕਿ ਇੱਕ ਨਵੀਂ ਚੀਜ਼ ਹੈ। ਸੋ ਮੈਂ ਤੁਹਾਨੂੰ ਨੈਲਸਨ ਨਾਲ ਮਿਲਾਵਾਂਗਾ, ਨੈਲਸਨ ਸਲਾਸ, ਇਹਦੀ ਨੇਟਿਵ ਲੈਂਗੁਏਜ ਤਾਂ ਸਪੈਨਿਸ਼ ਹੈ ਤੇ ਆਪਾਂ ਗੱਲ ਕਰਦੇ ਹਾਂ। Hi Nelson, how are you?
ਹਾਂ? Nelson, hello, how are you?
Hi. Fine, and you?
ਅੱਛਾ, ਇਹ ਤੁਸੀਂ ਦਿਖਾ ਰਹੇ ਸੀਗੇ ਮੈਨੂੰ, ਇਹਦੇ ਤੇ ਵਰਕ ਕਰ ਰਹੇ ਨੇ ਇਹ?
ਹਾਂਜੀ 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 ਬਿਲਕੁਲ ਬਿਲਕੁਲ ਬਿਲਕੁਲ, ਇਸ ਦੇ ਉੱਪਰ ਸਾਰਾ ਇਸ ਦੇ ਉੱਪਰ ਸਾਰਾ ਕੰਮ ਹੋ ਰਿਹਾ।
ਡਿਜ਼ਾਈਨਿੰਗ ਦਾ ਵਰਕ ਕਰਦੇ ਨੇ ਨੈਲਸਨ ਸਾਹਿਬ ਜਾਂ ਕਿੱਦਾਂ?
ਹਾਂਜੀ, ਇਹ ਬਹੁਤ ਵੱਡੇ ਡਿਜ਼ਾਈਨਿੰਗ ਦੇ ਵਿੱਚ ਐਕਸਪਰਟ ਨੇ, ਐਰੋਡਾਇਨਾਮਿਕਸ ਦੇ ਬਹੁਤ ਵੱਡੇ ਇੰਜੀਨੀਅਰ ਨੇ। ਸਟਰਕਚਰਲ ਇਹਨਾਂ ਨੂੰ ਕਿੱਦਾਂ ਸੈੱਟ ਕਰਨੀਆਂ ਨੇ, ਇਸ ਦੀ ਐਫੀਸ਼ੀਐਂਸੀ ਕਿਵੇਂ ਇੰਪਰੂਵ ਕਰਨੀ ਹੈ, ਇਹੀ ਇਹੀ ਸਭ ਤੋਂ ਵੱਡਾ ਕੰਮ ਹੁੰਦਾ ਜਿਹਨੂੰ ਜਿਹੜੇ ਡੀਜੀਸੀਏ ਨੇ ਸਭ ਤੋਂ ਪਹਿਲਾਂ ਸਾਨੂੰ ਡਿਜ਼ਾਈਨ ਆਰਗੇਨਾਈਜੇਸ਼ਨ ਅਪਰੂਵਲ ਦੇਣੀ ਹੈ। ਸਾਨੂੰ ਉਹਨਾਂ ਨੇ ਕਨਸੈਪਟ ਨੂੰ ਵੈਲੀਡੇਟ ਕਰਨਾ ਹੈ ਕਿ ਅਸੀਂ ਅੱਗੇ ਮੂਵ ਕਰ ਸਕਦੇ ਹਾਂ। Nelson, what you say about this Nalwa concept? What are your views that how we are going forward and what you see that this model is gonna?
It's one of the best models that we had. We that uh, will be uh, will be on the eVTOL, uh, eVTOL market. Uh, it's multi-use, can be for uh, can be used for cargo, air ambulance, uh, also for uh, V I P transport, air taxi. We had many use, and also we can use for military. We can we design this aircraft to be used also for military use, so we can uh, attach weapons and other specialized equipment to this model.
ਇਹ ਜਦੋਂ ਸ਼ੁਰੂ ਹੋ ਜਾਊਗਾ ਸਾਰਾ ਕੁਝ, ਮਿਲਟਰੀ ਯੂਜ਼ ਦਾ ਜ਼ਿਕਰ ਜਿੱਦਾਂ ਇਹਨਾਂ ਨੇ ਕੀਤਾ ਹੈ ਕਿ ਮਿਲਟਰੀ ਦੇ ਯੂਜ਼ ਵਾਸਤੇ ਵੀ ਕੰਮ ਆਊਗਾ, ਵੈਪਨਸ ਜਿਹੜੇ ਆ ਉਹ ਸਪਲਾਈ ਵਾਸਤੇ ਵੀ ਮਿਲਟਰੀ ਨੂੰ, ਜਿੱਥੇ ਖਾਸ ਤੌਰ ਤੇ ਅਸੀਂ ਜੰਮੂ ਕਸ਼ਮੀਰ ਦੇ ਉਹਨਾਂ ਇਲਾਕਿਆਂ ਦਾ ਜ਼ਿਕਰ ਕਰਦੇ ਹਾਂ ਜਿੱਥੇ ਸਪਲਾਈ ਪਹੁੰਚਣ ਨੂੰ ਹੀ ਕਈ ਕਈ ਦਿਨ ਲੱਗ ਜਾਂਦੇ ਆ, ਲਦਾਖ ਦੇ ਏਰੀਆ ਦਾ ਜ਼ਿਕਰ ਕਰਦੇ ਹਾਂ, ਤਾਂ ਉਹੋ ਜਿਹੇ ਏਰੀਆ ਦੇ ਵਿੱਚ ਤਾਂ ਬਹੁਤ ਕਾਰਗਰ ਸਾਬਤ ਹੋਊਗਾ ਮਿਲਟਰੀ ਵਾਸਤੇ ਵੀ। ਮਿਲਟਰੀ ਨਾਲ ਵੀ ਤੁਸੀਂ ਇਨ ਟੱਚ ਹੈਗੇ ਹੋ?
ਬਿਲਕੁਲ, ਮਿਲਟਰੀ ਨਾਲ ਇਨ ਟੱਚ ਹੈਗੇ ਆ ਜੀ, ਸਾਡੀ ਪ੍ਰੋਪਰ ਡਿਸਕਸ਼ਨ ਚੱਲ ਰਹੀ ਹੈ ਔਰ ਡਿਫੈਂਸ ਨੂੰ ਇਸ ਦੀ ਬਹੁਤ ਜ਼ਿਆਦਾ ਲੋੜ ਹੈ। ਅੱਛਾ, ਫਿਰ ਸਿਰਫ ਇੰਡੀਆ ਦੇ ਡਿਫੈਂਸ ਨੂੰ ਨਹੀਂ, ਗਲੋਬਲੀ ਜਿਸ ਨੂੰ ਮੈਂ ਗੱਲ ਕਰਾਂ ਕਿ ਹਰ ਇੱਕ, ਕਿਉਂਕਿ ਇਸ ਦਾ ਸਭ ਤੋਂ ਵੱਡਾ ਯੂਜ਼ ਕੇਸ ਹੈ ਕਿ ਇਹ ਦਸ ਕਿਲੋਮੀਟਰ ਤੱਕ ਦੀ ਹਾਈਟ ਤੱਕ ਨੂੰ ਅਸੀਂ ਟੱਚ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਔਰ ਇਹ ਬਹੁਤ ਵੱਡਾ ਆਪਦੇ ਆਪ ਦੇ ਵਿੱਚ ਮਿਲਟਰੀ ਦੇ ਰਿਕੁਆਇਰਮੈਂਟਸ ਤੇ ਫੁੱਲਫਿਲ ਉਤਰਦਾ, ਠੀਕ ਹੈ। ਔਰ ਇਹ ਆਟੋਨੋਮਸ ਹੈ। ਸਭ ਤੋਂ ਵੱਡਾ ਵਾਰ ਟਾਈਮ, ਡਿਫੈਂਸ ਟਾਈਮ ਹੁੰਦਾ ਕਿ ਅਸੀਂ ਆਪਦੀ ਜਾਨ ਜਾਨੀ ਮਾਲੀ ਨੁਕਸਾਨ ਨਾ ਹੋਵੇ, ਸਾਡੇ ਪਾਇਲਟ ਸੇਫ ਰਹਿਣ, ਤਾਂ ਇਹ ਆਪਦੇ ਆਟੋਨੋਮਸ ਮਿਸ਼ਨ ਕਰ। ਜਿਵੇਂ ਤੁਸੀਂ ਅੱਜ, ਚਲੋ ਪਰਮਾਤਮਾ ਕਿਸੇ ਮੁਲਕ ਵੀ ਕਦੇ ਜੰਗ ਨਾ ਲਾਵੇ, ਅਸੀਂ ਤਾਂ ਇਹ ਅਰਦਾਸ ਕਰਦੇ ਹਾਂ। ਜਿਵੇਂ ਤੁਸੀਂ ਯੂਕਰੇਨ ਦੀ ਵਾਰ ਦੇਖੀ ਹੋਵੇਗੀ ਜਾਂ ਇਜ਼ਰਾਈਲ ਦੀ ਵਾਰ ਦੇਖੀ ਹੋਵੇਗੀ, ਤੇ ਇਹਦੇ ਵਿੱਚ ਡਰੋਨਸ ਦਾ ਬਹੁਤ ਵੱਡਾ ਆ, ਪਰ ਇਹ ਡਰੋਨ ਨਹੀਂ ਹੈ ਐਕਚੁਅਲੀ। ਇਹ ਹੈ ਕੀ? ਇਹਦਾ ਨਾਮ ਵੀ ਮੈਂ ਜਾਂਦੇ ਜਾਂਦੇ ਜ਼ਰੂਰ ਦੱਸਣਾ ਚਾਹਾਂਗਾ ਤੁਹਾਨੂੰ। ਇਹਦਾ ਨਾਮ ਹੈਗਾ ਈ ਵੀਟੋਲ। ਈ ਵੀਟੋਲ ਦੀ ਫੁੱਲ ਫਾਰਮ ਹੁੰਦੀ ਹੈ, ਈ ਵੀਟੋਲ ਏਅਰਕ੍ਰਾਫਟ ਕਹਿੰਦੇ ਆ ਇਹਨੂੰ, Electric Vertical Take Off and Landing Aircraft. So ਇਹਨੂੰ ਈ ਵੀਟੋਲ ਏਅਰਕ੍ਰਾਫਟ ਦੇ ਨਾਮ ਤੇ ਜਾਣਿਆ ਜਾਂਦਾ ਹੈ। ਤਾਂ ਏਅਰਕ੍ਰਾਫਟ ਦੀ ਕੈਟਾਗਰੀ ਦੇ ਵਿੱਚ ਆਉਂਦਾ ਹੈ। ਸੋ ਆਪਾਂ ਕਹਿ ਦਿੰਦੇ ਹਾਂ ਵੱਡਾ ਡਰੋਨ ਹੈ, ਬਟ ਇਹ ਨਹੀਂ, ਇਹਦੀ ਕੈਟਾਗਰੀ ਡਿਫਰੈਂਟ ਹੈ।
ਅੱਛਾ, ਇਹਦੇ ਤੇ ਕੋਸਟ ਕਿੰਨੀ ਹੋਊਗੀ? ਮੰਨ ਲਓ ਕੋਈ ਪ੍ਰਾਈਵੇਟ ਪਲੇਅਰ ਕੋਈ ਖਰੀਦਣਾ ਚਾਹਵੇ, ਉਹ ਖਰੀਦ ਵੀ ਸਕ ਸਕੂਗਾ ਇਹਨੂੰ ਜਾਂ ਅਜੇ ਤੁਸੀਂ ਉਸ ਪਰਪਜ਼ ਲਈ ਨਹੀਂ ਕਰੋਗੇ ਕੰਮ?
ਨਹੀਂ, ਬਿਲਕੁਲ, ਸਾਡੇ ਕੋਲ ਆ ਰਹੇ ਨੇ ਬਾਇਰਸ ਜੋ ਸਾਨੂੰ ਸਾਨੂੰ ਸਾਡੇ ਨਾਲ ਡਿਸਕਸ਼ਨ ਅੱਜ ਹੀ ਕਰਨਾ ਚਾਹੁੰਦੇ ਨੇ, ਡਿਸਕਸ਼ਨ ਕਰਨਾ। ਹਾਂ, ਕਾਸਟ ਵਾਲਾ ਜੋ ਫੈਕਟਰ ਹੈਗਾ, ਉਹਦੇ ਵਿੱਚ ਬਹੁਤ ਜ਼ਿਆਦਾ ਅਜੇ ਚੀਜ਼ਾਂ ਇਨਵੋਲਵਡ ਹੈਗਾ ਜੀ। ਅਸੀਂ ਇੰਟਰਨੈਸ਼ਨਲ ਕਾਸਟ ਨੂੰ ਹੀ ਅਜੇ ਕੰਸੀਡਰ ਕਰ ਰਹੇ ਹਾਂ, ਕਿਉਂਕਿ ਪਰ ਇੰਟਰਨੈਸ਼ਨਲ ਕਾਸਟ ਨੂੰ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਕੰਸੀਡਰ ਕਰਨਾ ਜਾਂ ਅੱਜ ਮੈਂ ਕੋਈ ਨੰਬਰ ਦੇਵਾਂ, ਮੈਨੂੰ ਲੱਗਦਾ ਸ਼ਾਇਦ ਸਹੀ ਸਮਾਂ ਨਹੀਂ ਹੋਵੇਗਾ।
ਅੱਛਾ, ਮੰਨ ਲਓ ਜੇ ਗਵਰਨਮੈਂਟ ਤੁਹਾਨੂੰ ਅਪਰੋਚ ਕਰਦੀ ਹੈ, ਐਗਜ਼ਾਮਪਲ ਦੇ ਤੌਰ ਤੇ ਮੈਂ ਕਰਾਂ, ਪੰਜਾਬ ਗਵਰਨਮੈਂਟ ਅਪਰੋਚ ਕਰਦੀ ਹੈ ਤੁਹਾਨੂੰ, ਤਾਂ ਫਿਰ ਕਿੰਨਾ ਕੁ ਇਹ ਹੋ ਜਾਏਗਾ ਕਿ ਗਵਰਨਮੈਂਟ ਵੀ ਜਦੋਂ ਇਨਵੋਲਵ ਹੋ ਜਾਂਦੀ ਹੈ ਤਾਂ ਚੀਜ਼ਾਂ ਬਹੁਤ ਸੁਖਾਲੀਆਂ ਹੋ ਜਾਂਦੀਆਂ? ਇੱਕ ਬੰਦਾ ਇੰਡੀਵਿਜੂਅਲ ਤੌਰ ਤੇ ਕੋਈ ਕੰਮ ਕਰ ਰਿਹਾ ਹੁੰਦਾ ਭਾਵੇਂ, ਔਰ ਇੱਕ ਜਦੋਂ ਗਵਰਨਮੈਂਟ ਦੀ ਕੋਈ ਇਨਵੋਲਵਮੈਂਟ ਹੋ ਜਾਂਦੀ ਹੈ ਤਾਂ ਚੀਜ਼ਾਂ ਹੋਰ ਚਾਰ ਸੌਖੀਆਂ ਹੋ ਜਾਂਦੀਆਂ, ਪਰਮਿਸ਼ਨ ਸੌਖੀਆਂ ਹੋ ਜਾਂਦੀਆਂ, ਚਾਰ ਹੋਰ ਚੀਜ਼ਾਂ ਸੌਖੀਆਂ ਹੋ ਜਾਂਦੀਆਂ। ਤਾਂ ਗਵਰਨਮੈਂਟ ਦੇ ਨਾਲ ਕਿਹੋ ਜਿਹਾ ਰਾਬਤਾ ਤੁਹਾਨੂੰ ਲੱਗਦਾ ਜਾਂ ਕਿਹੋ ਜਿਹਾ ਰਿਸਪੌਂਸ ਤੁਹਾਨੂੰ ਨਜ਼ਰ ਆਉਂਦਾ ਪੰਜਾਬ ਸਰਕਾਰ ਦਾ?
ਮੈਨੂੰ ਬੜੀ ਖੁਸ਼ੀ ਹੈ, ਮੈਂ ਜਦੋਂ ਆਇਆ ਸੀ ਇੱਥੇ ਦੋ ਹਜ਼ਾਰ ਬਾਈ ਦੇ ਵਿੱਚ ਵਾਪਸੀ ਕੀਤੀ ਤੇ ਮੈਨੂੰ ਜੋ ਮੈਂ ਚੀਜ਼ਾਂ ਲੈ ਕੇ ਆਇਆ ਸੀ, ਮਨ 'ਚ ਸੋਚ ਕੇ ਆਇਆ ਸੀਗਾ, ਮੈਨੂੰ ਲੱਗਦਾ ਕਿ ਗਵਰਨਮੈਂਟ ਆਫ ਸਾਡੀ ਜਿਹੜੀ ਪੰਜਾਬ ਸਰਕਾਰ ਇਹ ਚਾਹੁੰਦੀ ਹੈ ਕਿ ਜਿਵੇਂ ਸੀ ਐਮ ਸਾਹਿਬ ਨੇ ਆਪਣੀ ਕੰਪੇਨ 'ਚ ਕਿਹਾ, ਤੁਸੀਂ ਜ਼ਿਕਰ ਵੀ ਕੀਤਾ ਕਿ ਗੋਰੇ ਆਉਣ ਐਂਡ ਆਲ that, ਤਾਂ ਇਹ ਸੋਚ ਹੈ। ਤਾਂ ਮੇਰਾ ਹਮੇਸ਼ਾ ਹੀ ਮੰਨਦਾ ਮੰਨਦਾ ਇਹ ਰਿਹਾ ਕਿ ਦੇਖੋ, ਆਪਾਂ ਅਗਰੇਰੀਅਨ ਸਟੇਟ ਦੇ ਤੌਰ ਤੇ ਸਾਰੇ ਇੰਡੀਆ ਦੇ ਵਿੱਚ ਰਾਜ ਕੀਤਾ, ਤਾਂ ਹੁਣ ਕਿਤੇ ਨਾ ਕਿਤੇ ਇੱਕ ਟਰਾਂਸਫੋਰਮੇਸ਼ਨ ਇੰਡਸਟਰੀ ਸਟੇਟ ਦੇ ਤੌਰ ਤੇ ਵੀ ਸਾਡੀ ਹੋਣੀ ਚਾਹੀਦੀ, ਜਿਹੜੇ ਅਸੀਂ ਰਿਕੋਗਨਾਈਜ਼ਡ ਹੋਈਏ। ਪਰ ਅੱਜ ਸਾਨੂੰ ਚਲੋ ਜੋ ਸਾਨੂੰ ਸਰਕਾਰਾਂ ਦੇ ਸਾਥ ਦੇ ਨਾਲ ਹੀ ਚੀਜ਼ਾਂ ਵਧੀਆ ਸੁਖਾਲੀਆਂ ਚੱਲਦੀਆਂ ਨੇ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਔਰ ਮੈਨੂੰ ਪੂਰੀ ਉਮੀਦ ਹੈ ਕਿ ਮੈਨੂੰ ਪੰਜਾਬ ਛੱਡ ਕੇ ਤੇਲੰਗਾਨਾ, ਯੂਪੀ ਜਾਂ ਗੁਜਰਾਤ ਜਾਂ ਜਿਹੜੇ ਸਟੇਟ ਹੋਰ ਮੈਨੂੰ ਇੱਕ ਦੋ ਅਪਰੋਚ ਕਰਦੇ, ਮੈਨੂੰ ਸ਼ਾਇਦ ਉੱਥੇ ਨਾ ਜਾਣਾ ਪਵੇ, ਮੇਰੀ ਇੱਥੇ ਹੀ ਬਾਂਹ ਫੜੀ ਜਾਵੇ। ਮੈਨੂੰ ਪੂਰੀ ਉਮੀਦ ਹੈ ਕਿ ਇਹ ਮੋਰਚਾ ਫਤਿਹ ਹੋ ਜਾਣਾ।
ਅੱਛਾ, ਹਰੀ ਸਿੰਘ ਨਲਵਾ ਹੋਣਾ ਦਾ ਜ਼ਿਕਰ ਆਉਂਦਾ।
ਹਾਂਜੀ।
ਇਹ ਨਲਵਾ ਉਹੀ ਆ, ਉਹਨੂੰ ਜਿਵੇਂ ਨਲਵਾ ਸੀ ਉਹਨਾਂ ਦਾ ਵੀ ਹਰੀ ਸਿੰਘ ਨਲਵਾ ਕਹਿੰਦੇ ਆ, ਆਪਣੇ ਪੰਜਾਬੀ 'ਚ ਹਰੀ ਸਿੰਘ ਨਲੂਆ ਕਹਿ ਦਿੰਦੇ ਆ।
ਨਲੂਆ ਕਹਿੰਦੇ ਨੇ। ਹਾਂਜੀ ਹਾਂਜੀ ਹਰੀ ਸਿੰਘ ਨ- ਜਿਹੜਾ ਨ-
ਮੈਂ ਦੇਖਿਆ, ਕਿਉਂਕਿ ਮੈਂ ਤਾਂ ਪੁੱਛ ਰਿਹਾ ਆਉਣ ਸਾਰ ਤੁਹਾਡੀ ਤਸਵੀਰ ਵੀ ਇੱਧਰ ਲੱਗੀ, ਆਪਾਂ ਚੱਲ ਕੇ ਦਿਖਾ ਵੀ।
ਹਾਂਜੀ, ਬਿਲਕੁਲ ਬਿਲਕੁਲ, ਆਪਾਂ ਦਿਖਾਉਂਦੇ ਹਾਂ। ਅ, ਹਰੀ ਸਿੰਘ ਜਿਹੜਾ ਜੋ ਇੰਟਰਨੈਸ਼ਨਲ ਡਿਕਸ਼ਨਰੀ ਦੇ ਵਿੱਚ ਨਲਵਾ ਕਿਹਾ ਜਾਂਦਾ ਤੇ ਜੋ ਆਪਾਂ ਆਪਣੀ ਭਾਸ਼ਾ ਵਿੱਚ ਨਲੂਆ ਕਹਿ ਦਿੰਦੇ ਆ।
ਹੂੰ ਬਿਲਕੁਲ ਜੀ।
ਬਿਲਕੁਲ, ਅ, ਅ, ਸਰਦਾਰ ਨਲੂਆ ਸਾਹਿਬ ਦੀ ਜੋ ਸਰਦਾਰੀ ਹੈ ਦੁਨੀਆ ਤੇ ਕਾਇਮ ਹੋਈ ਹੈ। ਤੇ ਜਦੋਂ ਮੈਂ ਆਪਦੇ ਅ, ਕਿਸੇ ਗੋਰੇ ਨਾਲ, ਜਦੋਂ ਮੇਰਾ ਉਹ ਯੂ ਐਸ ਦੇ ਵਿੱਚ ਕੰਮ ਕਰ ਰਿਹਾ, ਤਾਂ ਉਹਨੇ ਮੈਨੂੰ ਸਭ ਤੋਂ ਪਹਿਲਾਂ ਪੁੱਛਿਆ ਵੀ ਇਹ ਹੈ ਕੌਣ? ਤਾਂ ਮੈਂ ਉਹਨੂੰ ਸਾਰੀ ਹਿਸਟਰੀ ਲਿਖ ਕੇ ਭਜਾਈ। ਤਾਂ ਪਹਿਲਾਂ ਉਹ ਬਹੁਤ ਕਤਰਾ ਰਿਹਾ ਸੀ ਮੇਰੇ ਨਾਲ, ਪਰ ਉਹ ਇੰਨਾ ਇੰਪ੍ਰੈਸ ਹੋਇਆ ਕਿ ਯਾਰ ਇਹ ਇਹ ਲੈਗੇਸੀ ਸਾਨੂੰ ਪਤਾ ਹੀ ਨਹੀਂ। ਸੋ ਨਲਵਾ ਸਾਹਿਬ ਨੇ ਪਤਾ ਨਹੀਂ ਕਿੰਨੀਆਂ ਹੀ ਜੰਗਾਂ ਲੜੀਆਂ, ਪਰ ਕੋਈ ਕਦੀ ਕੋਈ ਹਾਰੇ ਹੀ ਨਹੀਂ ਆਪਦਾ। ਔਰ ਉਹਨਾਂ ਦੀ ਲੈਗੇਸੀ, ਉਹਨਾਂ ਦੀ ਪੇਸ਼ੈਂਸ, ਉਹਨਾਂ ਦੀ ਕੋਲੈਬੋਰੇਸ਼ਨਸ, ਉਹਨਾਂ ਦੀ ਇੱਕ ਇੰਟੀਗ੍ਰਿਟੀ ਟੁਵਰਡਸ ਵਰਕ, ਉਹ ਸਾਰੇ ਨੂੰ ਅਸੀਂ ਇਸ ਏਅਰਕ੍ਰਾਫਟ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਾਂਗੇ ਕਿ ਉਹ ਸਾਰਾ ਕੁਝ ਇੱਕ ਲੈਗੇਸੀ ਨੂੰ ਅਸੀਂ ਅ, ਇਸ ਨਾਲ ਅੱਗੇ ਲੈ ਕੇ ਜਾ ਸਕੀਏ।
ਆਸ ਉਮੀਦ ਕਰਦੇ ਹਾਂ ਪੰਜਾਬ ਦੇ ਵਿੱਚ ਜਦੋਂ ਪੂਰੇ ਤੁਸੀਂ ਸਕਸੈਸ ਹਾਸਲ ਕਰ ਲਈ, ਉਸ ਤੋਂ ਬਾਅਦ ਤਾਲਿਬਾਨ ਵੀ ਖਰੀਦੇ ਤੁਹਾਡੇ ਤੋਂ, ਉੱਥੇ ਵੀ ਹਰੀ ਸਿੰਘ ਨਲੂਆ ਦਾ ਨਾਂ ਹਵਾ ਦੇ ਵਿੱਚ ਉੱਡਦੇ ਹੋਏ ਦੇਖਣ ਵੀ ਨਲਵਾ ਐਰੋ ਵਾਲਿਆਂ ਦਾ ਏਅਰ ਹੈ।
ਨਲਵਾ ਰਾਗਲੇ ਜਾਂ ਉਹ ਅਜੇ ਵੀ ਮੈਂ ਜੋ ਕਹਿੰਦਾ ਵੀ ਉਹ ਜੇ ਇੱਕ ਅੰਗਰੇਜ਼ ਨੇ ਕਿਤਾਬ ਲਿਖੀ ਸੀ ਨਾ, ਜਦੋਂ ਹਰੀ ਸਿੰਘ ਨਲਵਾ ਦੀ ਡੈਥ ਤੋਂ ਤਿੰਨ ਚਾਰ ਤੀਹ ਚਾਲੀ ਸਾਲ ਤੋਂ ਬਾਅਦ, ਤਾਂ ਉਹ ਜ਼ਿਕਰ ਕੀਤਾ ਕਿ ਉਹਨੇ ਜਾ ਕੇ ਦੇਖਿਆ ਕਿ ਅਜੇ ਪਠਾਨੀਆਂ ਕਹਿੰਦੇ ਸੀ ਵੀ ਹਰੀਆਲ ਸੋ ਜਾ, ਬੱਚੇ ਨੂੰ ਕਹਿੰਦੇ ਸੋ ਜਾ ਨਹੀਂ ਹਰੀਆ ਰਾਗ ਲੈ। ਸੋ ਬਿਲਕੁਲ ਅ, ਜਮਰੌਦ ਦੇ ਕਿਲ੍ਹੇ ਦੇ ਉੱਤੇ ਉੱਡੇ ਅਸੀਂ ਚਾਹੁੰਦੇ ਹਾਂ, ਜਿੱਥੇ ਹਰੀ ਸਿੰਘ ਨਲਵਾ ਨੇ ਸ਼ਹਾਦਤ ਪਾਈ ਸੀ, ਤੇ ਅਸੀਂ ਬੇਸੀ ਉਮੀਦ ਦੇ ਨਾਲ ਹੀ ਹਾਂ।
Thank you Sandhu ਸਾਹਿਬ, ਤੁਸੀਂ ਬਹੁਤ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਧੰਨਵਾਦ ਜੀ,
ਤੁਹਾਡੀ ਬਹੁਤ ਐਡਵਾਂਸ ਸੋਚ ਨੂੰ ਬਹੁਤ ਬਹੁਤ ਮੁਬਾਰਕਾਂ ਵੀ। Thank you so much.
ਧੰਨਵਾਦ, ਬਹੁਤ ਸ਼ੁਕਰੀਆ, ਬਹੁਤ।
ਤਾਂ ਕੁਲਜੀਤ ਸਿੰਘ ਸੰਧੂ ਸਾਹਿਬ ਸਾਡੇ ਨਾਲ ਸੀਗੇ, ਨਲਵਾ ਐਰੋ ਉਹਨਾਂ ਦੀ ਕੰਪਨੀ ਹੈ, ਉਹਨਾਂ ਦੀ ਕੰਪਨੀ ਦੀ ਸੋਚ ਕੀ ਹੈ ਉਹ ਅਸੀਂ ਤੁਹਾਨੂੰ ਦਿਖਾਇਆ ਵੀ। ਉਹਨਾਂ ਦੀ ਵੀ ਸੋਚ ਹੈ ਕਿ ਜਿਸ ਤਰੀਕੇ ਦੇ ਨਾਲ ਕੰਮਕਾਜ ਉਹਨਾਂ ਨੇ ਸ਼ੁਰੂ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਦਿਖਾਇਆ ਏਅਰ ਕੈਬ ਉੱਡਦੀ ਹੋਈ ਪੰਜਾਬ ਦੇ ਵਿੱਚ ਨਜ਼ਰ ਆਊਗੀ। ਔਰ ਸਭ ਤੋਂ ਚੰਗੀ ਗੱਲ ਉਹਨਾਂ ਨੇ ਇਹ ਵੀ ਕਹੀ ਹੈ, ਉਹਨਾਂ ਨੇ ਕਿਹਾ ਕਿ ਫਸਟ ਜਿਹੜੀ ਕੈਬ ਉੱਡਣੀ ਹੈ ਉਹ ਚਾਹੁੰਦੇ ਆ ਕਿ ਦਰਬਾਰ ਸਾਹਿਬ ਤੋਂ ਫਲਾਈ ਕਰੇ ਔਰ ਮਹਾਰਾਜ ਦੀ ਬੀੜ ਹੋਵੇ ਉਹਦੇ ਵਿੱਚ ਸਵਾਰ, ਔਰ ਇਹ ਇਹਨਾਂ ਦੀ ਸੋਚ ਹੈ। ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵੱਖ-ਵੱਖ ਸਟੇਟਸ ਦੀਆਂ ਗਵਰਨਮੈਂਟ ਜੋ ਅਪਰੋਚ ਕਰ ਰਹੀਆਂ ਨੇ ਉਹਨਾਂ ਨੂੰ, ਪਰ ਉਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਵੱਡੀ ਅਪਡੇਟ ਹੈ, ਬਹੁਤ ਵੱਡੀ ਅਚੀਵਮੈਂਟ ਹੈ ਚੜ੍ਹਦੇ ਪੰਜਾਬ ਦੇ ਅੰਦਰ ਕਿ ਚੜ੍ਹਦੇ ਪੰਜਾਬ ਦੇ ਅੰਦਰ ਏਅਰ ਟੈਕਸੀਆਂ ਮੁਤਾਰਫ ਕਰਵਾਈਆਂ ਗਈਆਂ ਨੇ, ਏਅਰ ਕੈਬ ਮੁਤਾਰਫ ਕਰਵਾਈਆਂ ਗਈਆਂ ਨੇ। ਜਿਸ ਤਰ੍ਹਾਂ ਦੁਬਈ ਦੇ ਅੰਦਰ, ਜਿਸ ਤਰ੍ਹਾਂ ਰੂਸ ਦੇ ਅੰਦਰ ਮੁਤਾਰਫ ਕਰਵਾਈਆਂ ਗਈਆਂ ਤੇ ਯੂਜ਼ ਉਹਨਾਂ ਦਾ ਹੋ ਰਿਹਾ, ਉਸ ਤਰ੍ਹਾਂ ਚੜ੍ਹਦੇ ਪੰਜਾਬ ਦੇ ਅੰਦਰ ਹੈ। ਕੋਈ ਛੋਟੀ ਜਿਹੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ ਸਿੱਖਾਂ ਵਾਸਤੇ, ਬੜੇ ਮਾਣ ਦੀ ਗੱਲ ਹੈ ਕਿ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਉਹ ਪੰਜਾਬ ਦੇ ਅੰਦਰ ਲਾਂਚ ਹੋਣ ਜਾ ਰਿਹਾ ਹੈ। ਜਿਹੜੇ ਸਾਡੇ ਪੰਜਾਬੀ, ਸਾਡੇ ਸਿੱਖ ਭਰਾ ਨੇ, ਉਹ ਏਅਰ ਟੈਕਸੀਆਂ ਦੇ ਅੰਦਰ, ਏਅਰ ਕੈਬ ਦੇ ਅੰਦਰ ਸਫ਼ਰ ਕਰਨਗੇ। ਤੇ ਮੈਨੂੰ ਉਹ ਦੌਰ ਯਾਦ ਆ ਗਿਆ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਦੌਰ ਸੀ, ਉਹਨਾਂ ਦੇ ਦੌਰ ਦੇ ਅੰਦਰ ਗੋਰੇ ਕੰਮ ਕਰਨ ਆ ਰਹੇ ਸੀ ਪੰਜਾਬ ਦੇ ਅੰਦਰ, ਤੇ ਉਹ ਹੁਣ ਉਹੀ ਦੌਰ ਆ ਰਿਹਾ ਦੁਬਾਰਾ ਕਿ ਤੁਸੀਂ ਦੇਖੋ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਪ੍ਰੈਡਿਕਸ਼ਨ ਹੈ ਕਿਤੇ ਉਹ ਪੂਰੀ ਹੋਣ ਜਾ ਰਹੀ ਹੈ।
ਜਿਹੜੇ ਗੋਰੇ ਲੋਕ ਨੇ, ਅੰਗਰੇਜ਼ ਲੋਕ ਨੇ, ਉਹ ਚੜ੍ਹਦੇ ਪੰਜਾਬ ਦੇ ਅੰਦਰ ਆ ਰਹੇ ਨੇ, ਕੰਮ ਕਰਨ ਆ ਰਹੇ ਨੇ। ਏਅਰ ਟੈਕਸੀਆਂ, ਇਹ ਕੋਈ ਛੋਟਾ ਜਿਹਾ ਪ੍ਰੋਜੈਕਟ ਨਹੀਂ, ਬਹੁਤ ਵੱਡਾ ਪ੍ਰੋਜੈਕਟ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।